ਦੇਖੋ, ਜਿੰਨਾ ਜਦੋਂ ਕੁੜੀ ਦਾ ਸ਼ਗਨ ਹੁੰਦਾ, ਰਿਸ਼ਤਾ ਹੁੰਦਾ ਕੁੜੀ ਦਾ, ਉਹਦੇ ਰਿਸ਼ਤੇ ਤੋਂ ਲੈ ਕੇ ਵਿਆਹ ਤੱਕ ਦਾ ਸਾਰਾ ਸਮਾਨ ਸਾਡੇ ਕੋਲ ਅਵੇਲੇਬਲ ਹੈ ਜੀ।
ਹੂੰ ਹੂੰ ਪੰਜਾਬ ਦੇ ਵਿਆਹ ਦੀ ਇੱਕ ਝਲਕ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਗੱਲ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਆ। ਉਹ ਜਿਹੜੇ ਅੱਸੀ ਬਿਆਸੀ ਦੇ ਵਿੱਚ ਸਿਸਟਮ ਹੁੰਦਾ ਸੀਗਾ ਨਾ ਜੀ, ਉਹ ਫੇਰ ਹੁਣ
ਬਣਾਉਂਦੇ ਆ ਅਸੀਂ, ਪਿਛਲੇ ਪੱਚੀ ਸਾਲ ਤੋਂ ਇਹ ਹਾਰ ਬਣਾ ਰਹੇ ਹਾਂ ਜੀ।
ਹੂੰ ਇਹ ਪੰਜਾਬ ਦੇ ਵਿੱਚ ਪੂਰੀ ਫੇਰ ਦੁਬਾਰਾ ਚੱਲ ਪਿਆ ਸਿਸਟਮ ਜੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਪੰਜਾਬ 'ਚ ਵੀ ਚੱਲ ਪਿਆ, ਹਰਿਆਣਾ 'ਚ ਵੀ ਚੱਲ ਪਿਆ, ਦਿੱਲੀ 'ਚ ਵੀ ਚੱਲ ਪਿਆ।
ਬਣਾਇਆ ਹੋਇਆ ਜੀ ਡਾਲਰਾਂ ਦਾ ਹਾਰ ਜੀ। ਪੰਜਾਬ ਦੇ ਜਿਹੜੇ ਲੋਕ ਹੁਣ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਡਾਲਰਾਂ ਦੇ ਹਾਰ ਦਾ ਰਿਵਾਜ ਹੋ ਗਿਆ, ਉਹਦਾ ਟੱਚ ਸ਼ੁਰੂ ਹੋ ਗਿਆ ਸਭ।
ਬਿਲਕੁਲ ਜੀ ਬਿਲਕੁਲ, ਸਾਰੇ ਕੀਤੇ ਜਾਂਦੇ ਆ ਤਿਉਹਾਰ ਤਿਊਰ ਸਾਰੇ ਵਧੀਆ ਤੋਂ ਵਧੀਆ।
ਇੱਕ ਖਾਸ ਗੱਲ ਤੁਹਾਨੂੰ ਦੱਸ ਦਈਏ, ਜੇਕਰ ਸਸਤਾ, ਦੇਖੋ ਪੈਸੇ ਵੀ ਘੱਟ ਲੱਗਣਗੇ ਔਰ ਸਮਾਨ ਵੀ ਵਿਰਾਸਤੀ ਚਾਹੀਦਾ, ਤਾਂ ਹੈਪੀ ਦੀ ਹੱਟੀ, ਚੂੜੀ ਬਾਜ਼ਾਰ, ਰੋਪੜ, ਬਸ ਐਡਰੈਸ ਇਹੀ ਸਫੀਸ਼ੀਐਂਟ ਹੈ। ਮੈਂ ਕਹਿੰਦਾ ਜੇ ਚਿੱਠੀ ਪਾ ਦੀ, ਹੈਪੀ ਦੀ ਹੱਟੀ, ਚੂੜੀ ਬਾਜ਼ਾਰ, ਰੋਪੜ ਪਹੁੰਚ ਜੂਗੀ ਜੀ।
ਬਿਲਕੁਲ ਜੀ ਬਿਲਕੁਲ, ਸੌ ਪਰਸੈਂਟ ਸੌ ਪਰਸੈਂਟ ਪਹੁੰਚੂਗੀ ਜੀ।
ਇੱਥੇ ਹੀ ਪਹੁੰਚ ਇੱਥੇ ਹੀ ਪਹੁੰਚ
ਬਿਲਕੁਲ, ਕੋਈ ਪਿੰਨ ਕੋਡ ਚਾਹੇ ਕੁਛ ਨਾ ਲਗਾਓ।
ਨਾ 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 ਨਾ,
ਪੁਰਾਣੇ ਸਮੇਂ 'ਚ ਸਾਹਾ ਚਿੱਠੀ ਹੱਥ ਨਾਲ ਲਿਖਦੇ ਸੀ, ਹੁਣ ਤੁਸੀਂ ਡਿਜ਼ਾਈਨਰ ਸਾਹਾ ਚਿੱਠੀ ਸ਼ੁਰੂ ਕਰਦੇ ਜੀ।
ਨਹੀਂ, ਲਿਖ ਹੁਣ ਵੀ ਹੱਥ ਨਾਲ ਹੀ ਹੁੰਦੀ ਹੈ ਜੀ।
ਅੱਛਾ,
ਆਹ ਦੇਖੋ, ਇਹ ਹੱਥ ਨਾਲ ਹੀ ਲਿਖ ਹੁੰਦੀ ਹੈ, ਨਾਮ ਵਗੈਰਾ ਹੱਥ ਸਾਰੇ।
ਹਾਂ, ਇਹ ਸਪੈਸ਼ਲ ਕਲੀੜੇ ਕਹਿੰਦੇ ਜੀ ਇਹਨਾਂ ਨੂੰ, ਕਈਆਂ ਨੂੰ ਤਾਂ ਪਤਾ ਹੀ ਨਹੀਂ, ਬੱਚਿਆਂ ਨੂੰ, ਨਵੀਂ ਜਨਰੇਸ਼ਨ ਜੀ।
ਹਾਂਜੀ ਹਾਂ ਬਿਲਕੁਲ। ਆਹ ਜਦੋਂ ਵਿਆਹ ਹੁੰਦਾ ਜੀ, ਲੜਕੀ ਆਹ ਪਕੜਦੀ ਹੈ ਜੀ, ਇਹਨੂੰ ਪੋਟਲੀ ਕਹਿੰਦੇ ਆ ਜੀ।
ਹੂੰ ਅੱਛਾ, ਪੋਟਲੀ ਕਹਿੰਦੇ ਜੀ।
ਹਾਂਜੀ,
ਹੂੰ ਲਓ ਜੀ, ਇਹ ਪੋਟਲੀ ਵੀ ਕਈ ਤਰ੍ਹਾਂ ਦੀ ਹੈ ਜੀ।
ਇਹ ਪੋਟਲੀ ਹੈ ਜੀ, ਇਹ ਪਰਸ ਪਕੜਦੀ ਹੈ ਜੀ, ਜੋ ਮਰਜ਼ੀ ਜਿਹੜੀ ਬੱਚੇ ਦੀ ਖੁਸ਼ੀ ਹੋਵੇ। ਥਾਲੀ 'ਚ ਲਈ ਜਾਂਦੀ ਹੈ ਜੀ, ਕੌਲੀ 'ਚ ਪਾ ਕੇ।
ਹੂੰ
ਇਹਦੇ 'ਚ ਇਹ ਲੜਕੀ ਦੇ ਵੀ ਮਹਿੰਦੀ ਤੇ ਬਟਣਾ।
ਇਹ ਦੇਖੋ, ਇਹ ਛੋਟੀਆਂ ਛੋਟੀਆਂ ਚੀਜ਼ਾਂ ਹੈਗੀਆਂ, ਵਿਆਹ ਦੇ ਵਿੱਚ ਚਾਰ ਚੰਨ ਲਗਾ ਦਿੰਦੀਆਂ ਜੀ। ਫਿਰ ਗੱਲ ਕਹਿ ਦਈਏ ਕਿ ਇਹ ਚੰਡੀਗੜ੍ਹ ਵਰਗੇ ਸ਼ਹਿਰਾਂ 'ਚ, ਬੰਬਈ ਵਰਗੇ ਸ਼ਹਿਰਾਂ 'ਚ, ਦਿੱਲੀ ਵਰਗੇ ਸ਼ਹਿਰਾਂ 'ਚ ਚੀਜ਼ਾਂ ਨਹੀਂ ਜਲਦੀ ਜਲਦੀ ਮਿਲਦੀਆਂ, ਰੋਪੜ 'ਚ ਮਿਲਦੀਆਂ, ਚੂੜੀ ਬਾਜ਼ਾਰ 'ਚ ਮਿਲਦੀਆਂ, ਹੈਪੀ ਦੀ ਹੱਟੀ ਤੇ ਮਿਲਦੀਆਂ ਜੀ।
ਜਦੋਂ ਘੋੜੀ ਤੇ ਚੜ੍ਹਦਾ ਮੁੰਡਾ ਤਾਂ ਪੇਰੈਂਟਸ ਪਾਉਂਦੇ ਆ ਜੀ ਇਹ।
ਹੂੰ ਅੱਛਾ, ਜਦੋਂ ਘੋੜੀ ਤੇ ਚੜਦਾ ਤਾਂ ਪੇਰੈਂਟਸ ਨੇ ਪਾਣਾ ਇਹ ਹਾਰ
ਹਾਂਜੀ ਹਾਂਜੀ ਹਾਂਜੀ। ਇਹ ਹਾਰ ਦੀ ਖਾਸੀਅਤ ਇਹ ਹੈ ਜੀ, ਕੋਈ ਭੈਣਾਂ ਤਾਂ ਪਾਉਂਦੀਆਂ ਨੋਟਾਂ ਵਾਲੇ ਹਾਰ, ਜਿਹੜਾ ਇਹ ਹਾਰ ਹੈ ਇਹ ਮਾਂ-ਬਾਪ ਪਾਉਂਦੇ ਆ, ਨੋਟਾਂ ਵਾਲੇ ਉਤਰ ਜਾਂਦੇ ਆ ਹਾਰ, ਇਹ ਨਹੀਂ ਉਤਰਦਾ, ਇਹ ਘਰੋਂ ਪੈ ਕੇ ਘਰ ਹੀ ਵਾਪਸ ਆਉਂਦਾ ਹੈ।
ਜੀ। ਆ ਬਣ ਗਈ ਜੀ ਗੱਲ।
ਹਾਂਜੀ ਹਾਂਜੀ,
ਇੱਕ ਗੱਲ ਸੁਣੋ ਹੁਣ, ਮੈਨੂੰ ਲੱਗਦਾ ਜੇ ਵਿਆਹ ਦੀਆਂ ਰੌ ਰੀਤਾਂ ਕਿਸੇ ਨੂੰ ਨਹੀਂ ਪਤਾ ਤੇ ਹੈਪੀ ਦੀ ਹੱਟੀ ਤੇ ਆ ਕੇ ਪੁੱਛ ਲਓ। ਆ ਨਵੀਂ ਜਨਰੇਸ਼ਨ ਨੂੰ ਕਈ ਵਾਰ ਪਤਾ ਨਹੀਂ ਲੱਗਦਾ ਵੀ ਕਿੱਦਾਂ ਕਿਆ ਕਰਨਾ ਜੀ।
ਪੁੱਛ ਲਓ ਆ ਕੇ ਜੀ। ਨਾ, ਬਿਲਕੁਲ ਨਹੀਂ ਪਤਾ।
ਜਿਹਨੂੰ ਨਹੀਂ ਪਤਾ, ਹੈਪੀ ਦੀ ਹੱਟੀ ਤੇ ਆ ਜਿਓ, ਭਾਈ ਸਾਹਿਬ ਨੂੰ, ਰਜਨੀਸ਼ ਜੀ ਨੂੰ ਮਿਲ ਰਹੇ ਹੋ ਤੇ ਇਹਨਾਂ ਦੇ ਮਿਸਿਸ ਭੈਣ ਜੀ ਨੂੰ ਮਿਲ ਰਹੇ ਹੋ, ਆ ਕੇ ਇਹ ਤੁਹਾਨੂੰ ਦੱਸਦੇ ਰਹਿਣਗੇ। ਕੋਈ ਰੀਤ ਰਸਮ ਰਹਿ ਜਾਵੇ ਤਾਂ ਤੁਸੀਂ ਗਾਈਡ ਕਰ ਦੋਗੇ ਹੈਂ?
ਬਿਲਕੁਲ ਜੀ ਬਿਲਕੁਲ ਬਿਲਕੁਲ
ਉਹ ਲਿਖ ਲੁੱਕ ਕੇ ਰੱਖ ਲਓ ਇੱਥੇ ਕੰਪਿਊਟਰਾਈਜ਼ਡ ਇੱਕ ਬਣਾ ਕੇ।
ਹੈ ਹੈਗਾ ਜੀ, ਉਹ ਵੀ ਦਿਖਾਓ, ਉਹ ਵੀ ਹੈਗਾ ਜੀ ਆਪਣੇ ਕੋਲ।
ਉਹ ਵੀ ਹੈਗਾ, ਉਹ ਆ ਵੀ ਕਮਾਲ ਕਰਤਾ ਜੀ, ਉਹ ਵੀ ਹੈਗਾ, ਲਿਖਿਆ ਹੋਇਆ ਵੀ ਹੈਗਾ, ਸਾਰੀਆਂ ਰੀਤਾਂ, ਸਾਰੇ ਰਿਵਾਜ ਵਿਆਹਾਂ ਦੇ ਜੀ।
ਆਹ ਦੇਖੋ ਜੀ, ਇਹ ਇਹ
ਆਹ ਲਓ ਜੀ,
ਸਾਰਾ ਸਮਾਨ ਲਿਖਿਆ।
ਲਿਸਟ ਹੈ ਜੀ, ਇਹ ਜ਼ਰੂਰ ਦਿਖਾਇਓ ਜੀ।
ਲਓ ਜੀ, ਆਹ ਦੇਖੋ ਮੇਕਅਪ ਕਿੱਟ ਲਿਸਟ, ਮੈਂ ਕਹਿੰਦਾ ਸਾਰਾ ਕੁਝ ਹੀ ਅਲਟੀਮੇਟ ਸੋਲੂਸ਼ਨ। ਰੋਪੜ ਛੋਟਾ ਜਿਹਾ ਸ਼ਹਿਰ ਕਹਿੰਦੇ, ਹੁਣ ਤਾਂ ਵੈਸੇ ਫੈਲ ਗਿਆ ਬਹੁਤ ਜ਼ਿਆਦਾ, ਔਰ ਬਾਜ਼ਾਰ ਬੜਾ ਲੰਬਾ ਤੇ ਬਾਜ਼ਾਰ ਦੀ ਇੱਕ ਸੈਗਮੈਂਟ ਦੇ ਵਿੱਚ ਚੂੜੀ ਬਾਜ਼ਾਰ, ਕਿਸੇ ਤੋਂ ਪੁੱਛ ਲਿਓ, ਔਰ ਚੂੜੀ ਬਾਜ਼ਾਰ ਦੇ ਵਿੱਚ ਹੈਪੀ ਦੀ ਹੱਟੀ, ਬੜੀ ਜ਼ਬਰਦਸਤ ਕੰਮ।
ਗਾਨੇ
ਆਹ ਪੂਰੀ ਲਿਸਟ ਵਿਆਹਾਂ ਦੀ ਬਣਾਈ ਹੋਈ ਹੈ ਜੀ। ਲਓ ਜੀ, ਅੱਗੇ ਚੱਲੀਏ ਜੀ ਹੁਣ ਜੀ ਜਿਊਲਰੀ ਸੈਕਸ਼ਨ ਤੇ ਆ ਜਾਈਏ ਜੀ।
ਹੁਣ ਜਿਊਲਰੀ ਤੇ ਆ ਜਾਓ ਜੀ।
ਹਾਂ, ਇਹ ਆਰਟੀਫੀਸ਼ੀਅਲ ਜਿਊਲਰੀ ਹੈ ਜੀ।
ਇਹ ਬਹੁਤ ਪੁਰਾਣੀਆਂ ਲੇਡੀਜ਼ ਪਾਉਂਦੀਆਂ ਹੁੰਦੀਆਂ,
ਹਾਂਜੀ ਹਾਂਜੀ ਹਾਂਜੀ, ਇਹ ਬੜੀਆਂ ਪੁਰਾਣੀਆਂ ਜੀ, ਸੋਨੇ ਦੀਆਂ ਬਣਦੀਆਂ ਹੁੰਦੀਆਂ ਸੀ ਪਹਿਲਾਂ।
ਅੱਛਾ
ਸੋਨੇ ਦੀ ਬਣਦੀ ਹੁੰਦੀ ਸੀ ਅੱਗੇ, ਹੁਣ ਅਸੀਂ ਦੇ
ਅੱਛਾ, ਬਜਟ ਦੇ ਮੁਤਾਬਿਕ।
ਹਾਂਜੀ ਹਾਂਜੀ ਹਾਂਜੀ, ਇਹ 'ਚ ਬੜੇ ਡਿਜ਼ਾਈਨ ਹੈ ਜੀ ਇਹਦੇ 'ਚ।
ਹਾਂ, ਨਹੀਂ ਠੀਕ ਹੈ। ਦੇਖੋ ਦੇਖੋ ਗੱਲ ਤਾਂ ਜਿਹੜੀ ਅਸਲੀ ਖੁਸ਼ਬੂ ਤਾਂ ਉਹ ਹੈ ਰਸਮਾਂ ਦੇ ਵਿੱਚ।
ਬਹੁਤ ਡਿਜ਼ਾਈਨ ਹੈ ਇਹਦੇ ਵਿੱਚ। ਰਸਮਾਂ
ਬਿਲਕੁਲ ਜੀ ਬਿਲਕੁਲ,
ਉਹ ਜ਼ਰੂਰੀ ਨਹੀਂ ਕਿ ਓਰੀਜਨਲ ਸੋਨੇ ਦੀ ਹੋਣੀ ਚਾਹੀਦੀ,
ਹਾਂ ਬਿਲ
ਹਾਂ ਬਿਲਕੁਲ ਜੀ ਬਿਲਕੁਲ,
ਜਿੱਦਾਂ ਮਰਜ਼ੀ ਹੋਵੇ, ਰਸਮ ਹੋਣੀ ਚਾਹੀਦੀ ਹੈ। ਅਸੀਂ ਤਾਂ ਇਸ ਗੱਲ ਨੂੰ ਪ੍ਰਮੋਟ ਕਰਦੇ ਹਾਂ ਕਿ ਵਿਆਹ ਜਿਹੜੇ ਆ ਉਹਨਾਂ ਨੂੰ ਘੱਟ ਪੈਸਿਆਂ ਦੇ ਵਿੱਚ ਰੀਤੀ ਰਿਵਾਜ ਪੂਰੇ ਹੋ ਜਾਣ ਜੀ।
ਰੀਤੀ ਰਿਵਾਜ ਦਾ, ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ। ਆਹ ਦੇਖੋ ਜੀ, ਇਹ
ਹੂੰ ਆਹ ਕੀ ਹੈ ਜੀ?
ਇਹ ਗਾਨੇ
ਗਾਨੇ ਹੈ ਜੀ।
ਅੱਛਾ, ਇਹ ਵੀ ਆਰਟੀਫੀਸ਼ੀਅਲ ਉਹਦੇ ਨਾਲ।
ਹਾਂ, ਇਹ ਗਾਨੇ ਉਹ ਹੈ, ਇੱਕ ਤਾਂ ਲੜਕੀ ਦੇ ਗਾਨੇ ਦਿਖਾਏ ਤੁਹਾਨੂੰ ਪਹਿਲਾਂ ਆਪਾਂ, ਇਹ ਉਹ ਜਿਹੜੇ ਭੈਣਾਂ, ਮਾਵਾਂ, ਮਾਸੀਆਂ, ਇਹ ਉਹਨਾਂ ਦੇ ਬੰਨੇ ਜਾਂਦੇ ਸਪੈਸ਼ਲ ਗਾਨੇ ਹੈ ਜੀ।
ਹਾਂਜੀ ਹਾਂਜੀ।
ਜਿਨ੍ਹਾਂ ਕਰਕੇ ਪਤਾ ਲੱਗਦਾ ਵੀ ਇਹ ਘਰ ਦੇ ਸਪੈਸ਼ਲ
ਹੂੰ
ਇਹ ਘਰ ਦੇ ਸਪੈਸ਼ਲ ਬੰਦੇ ਆ,
ਬੰਦੇ ਆ। ਇਹ
ਅੱਲਾ ਲਾ
ਮਾਸੀਆਂ, ਚਾਚੀਆਂ, ਭੂਆ, ਇਹ ਉਹਨਾਂ ਦੇ ਗਾਨੇ ਆ
ਉਹ ਚੀਜ਼
ਆ ਜਿਹੜੇ ਨਜ਼ਦੀਕੀ ਰਿਸ਼ਤੇ ਹੈਗੇ ਆ।
ਜੀ ਜਿਹੜੇ ਨਜ਼ਦੀਕੀ ਹੈ ਜੀ।
ਹਾਂ,
ਹਾਂ
ਹਾਂ,
ਉਹਨਾਂ ਲਈ।
ਜੀ ਹਾਂ ਜੀ ਹਾਂ
ਇਹ ਸਾਡੇ ਸ਼ਹਿਰ ਦਾ, ਸਾਡੇ ਪੁਆਧ ਦਾ ਮੈਂ ਕਹਿੰਦਾ ਕੋਈ ਮੁਕਾਬਲਾ ਨਹੀਂ ਹੈ ਜੀ।
ਨਾ ਜੀ ਨਾ ਨਾ ਨਾ।
ਰੋਪੜ ਦੇ ਆਲੇ ਦੁਆਲੇ ਦੇ ਜਿਹੜੇ ਪਿੰਡਾਂ ਦੇ ਰਿਵਾਜ, ਇਹ ਤਾਂ ਤੁਹਾਨੂੰ ਇਹ ਵੀ ਪਤਾ ਹੋਣਾ ਵੀ ਅਨੰਦਪੁਰ ਸਾਹਿਬ ਵਿੱਚ ਏਰੀਏ 'ਚ ਕਿਹੜੇ ਰਿਵਾਜ ਹੈ, ਨੂਰਪੁਰ ਬੇਦੀ ਵਾਲੇ ਪਾਸੇ ਕਿਹੜੇ ਹੈ ਤੇ ਚਮਕੌਰ ਸਾਹਿਬ ਵਾਲੇ ਪਾਸੇ ਕਿਹੜੇ ਹੈ। ਥੋੜਾ ਹਾਂ,
ਦੇਖੋ, ਹੁੰਦਾ ਤਾਂ ਮੁੰਡਾ ਕੁੜੀ ਦਾ ਵਿਆਹ ਹੀ ਹੈ ਜੀ, ਠੀਕ ਹੈ ਜੀ, ਉਹ ਚਾਹੇ ਅਨੰਦਪੁਰ ਸਾਹਿਬ ਕਰ ਲਓ, ਚਾਹੇ ਲੰਡਨ ਜਾ ਕੇ ਕਰ ਲਓ, ਠੀਕ ਹੈ ਜੀ।
ਪਰ ਥੋੜਾ ਥੋੜਾ ਫਰਕ ਤਾਂ ਪੈਂਦਾ ਜਾਂਦਾ ਹੈ।
ਪਿੰਡਾਂ ਔਰ ਸ਼ਹਿਰਾਂ ਦਾ ਥੋੜਾ ਜਿਹਾ ਫਰਕ ਹੈ ਬਸ, ਅਦਰਵਾਈਜ਼ ਸਾਰੇ ਜਿਹੜੇ ਰੰਗ ਢੰਗ ਹੈ, ਸ਼ਗਨ ਹੈ, ਸਾਰੇ ਇੱਕੋ ਜਿਹੇ ਹੀ ਹੈ ਜੀ ਸਾਰੇ, ਠੀਕ ਹੈ ਨਾ ਜੀ।
ਹੂੰ ਤੋਂ ਪੁਰਾਣੇ ਸਮੇਂ ਵਿਆਹ ਹੁੰਦੇ ਸੀ, ਚਰਖੇ ਦਿੱਤੇ ਜਾਂਦੇ ਸੀ, ਸਿਲਾਈ ਮਸ਼ੀਨ ਦਿੱਤੀ ਜਾਂਦੀ ਸੀ, ਉਹ ਸਮਾਨ ਹੁਣ ਵੀ ਦਿੱਤੀਆਂ ਜਾਂਦੀਆਂ ਹੈਗੀ ਪੱਖੀ?
ਬਿਲਕੁਲ। ਹੁਣ ਹੁਣ ਪੱਖੀਆਂ ਦਿੱਤੀਆਂ ਜਾਂਦੀਆਂ ਅੱਜ ਕੱਲ੍ਹ। ਬਿਲਕੁਲ ਜੀ ਬਿਲਕੁਲ। ਕਾਕੇ ਪੱਖੀ ਚੱਕੀ ਜਾਈ, ਲਓ ਜੀ ਲਓ।
ਅੱਛਾ, ਹੁਣ ਵੀ ਪੱਖੀਆਂ ਦਿੱਤੀਆਂ ਜਾਂਦੀਆਂ?
ਹਾਂਜੀ ਹਾਂਜੀ, ਪੱਖੀਆਂ ਦਿੱਤੀਆਂ ਜਾਂਦੀਆਂ।
ਇਹ ਦੁਬਾਰਾ ਸ਼ੁਰੂ ਹੋ ਗਿਆ ਕੰਮ।
ਉਹ ਛੱਜ ਤੁਸੀਂ ਦੇਖੇ ਜੀ?
ਹਾਂ, ਲਿਆਓ ਦਿਖਾਓ ਛੱਜ ਜੀ।
ਆ ਹਾਂ ਹਾਂਜੀ ਹਾਂਜੀ ਹਾਂਜੀ
ਆਪਣੀ ਉਹ ਦੁਕਾਨ ਹੈ ਸਾਹਮਣੇ ਵਾਲੀ? ਆ ਲਓ ਜੀ, ਇਹ ਚੂੜੀ ਬਾਜ਼ਾਰ ਦੇ ਵਿੱਚ ਇਹਨਾਂ ਦੀ ਆਪਣੀ ਹੀ ਦੁਕਾਨ ਹੈ, ਸਾਹਮਣੇ ਵੀ ਇਹਨਾਂ ਦੀ ਦੁਕਾਨ ਹੈ, ਤਿੰਨ ਚਾਰ ਦੁਕਾਨਾਂ ਆਲੇ ਦੁਆਲੇ ਤੁਹਾਡੀਆਂ ਜੀ ਹਨੇ। ਹੂੰ ਅੱਛਾ, ਇਹ ਛੱਜ ਦਿੱਤੇ ਜਾਂਦੇ ਆ।
ਹਾਂਜੀ ਹਾਂਜੀ, ਛੱਜ ਤੋੜਿਆ ਜਾਂਦਾ ਜੀ।
ਅੱਛਾ, ਛੱਜ ਤੋੜਿਆ ਜਾਂਦਾ, ਛੱਜ ਤੋੜਨ ਦਾ ਰਿਵਾਜ ਹੈ ਇਹ ਹੈ।
ਆਹ ਦੇਖੋ ਜੀ,
ਇਹ ਕਰਨਗੇ ਕਮੈਂਟ ਕਿਉਂ ਤੋੜਿਆ ਜਾਂਦਾ ਜੀ। ਸ਼ਾਵਾ ਬਾਈ, ਹੁਣ ਜਾਗੋ ਆਈ ਆ। ਆ ਹੈ ਜਾਗੋ ਜੀ, ਆ ਦੇਖੋ। ਬੇਸ਼ੱਕ ਹੁਣ ਛੱਜ ਵਰਤੇ ਘੱਟ ਜਾਂਦੇ ਆ, ਲੇਕਿਨ ਆ ਆਰਨਾਮੈਂਟਲ ਬੜੇ ਵਧੀਆ ਬਣਾ ਦਿੱਤੇ ਤੁਸੀਂ।
ਬਹੁਤ ਵਧੀਆ ਜੀ।
ਹੂੰ
ਇਹ ਵੀ ਸਾਡੇ ਸਪੈਸ਼ਲ ਬਣੇ ਜੀ।
ਅੱਛਾ, ਆਪ ਬਣਵਾਏ ਹੋਏ, ਆਪਣੇ ਤਰੀਕੇ ਨਾਲ ਬਣਾਏ ਹੋਏ ਆ।
ਹਾਂਜੀ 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 ਬਿਲਕੁਲ ਜੀ, ਸਪੈਸ਼ਲ ਫੈਂਸੀ।
ਜੇ ਕਿਸੇ ਨੇ ਆਪਣੇ ਕਸਟਮਾਈਜ਼ ਕਰਕੇ ਸਾਈਜ਼ ਵੱਡਾ ਛੋਟਾ ਬਣਵਾਉਣਾ ਹੋਵੇ, ਬਣ ਜੂਗੇ?
ਬਿਲਕੁਲ ਬਣ ਜਾਊਗਾ ਜੀ, ਬਿਲਕੁਲ ਬਣ ਜਾਊਗਾ, ਬਿਲਕੁਲ ਜੀ ਬਿਲਕੁਲ।
ਪੱਕੀ ਗੱਲ ਹੈ, ਵੀਡੀਓ ਤੇ ਕਹਿ ਰਹੇ ਹੋ, ਮੁੱਕਰ ਨਾ ਜਾਇਓ।
ਨਾ ਜੀ ਨਾ, ਇਹ ਪੱਖੀਆਂ ਹੈ ਜੀ।
ਲਓ ਜੀ। ਹੂੰ ਲਓ ਜੀ।
ਇਹ ਪੁਰਾਣੇ ਟਾਈਮਾਂ 'ਚ ਹੁੰਦੀਆਂ ਸੀ ਨਾ, ਲੜਕੀ ਨੂੰ ਦਿੰਦੇ ਹੁੰਦੇ ਸੀ ਵੀ ਕਈ ਵਾਰ ਪਹਿਲੇ ਟਾਈਮ 'ਚ ਪੱਖੇ ਨਹੀਂ ਹੁੰਦੇ ਸੀ, ਤਾਂ ਉਹ ਕਹਿੰਦੇ ਪੱਖੀ ਨਾਲ ਤੂੰ ਝੱਲ ਲਿਆ ਕਰ।
ਹਾਂ ਹੂੰ
ਹੁਣ ਇਹ ਫੈਂਸੀ ਆ ਗਈਆਂ ਜੀ।
ਲਓ ਜੀ, ਪੱਖੀ ਝੱਲਣ ਦੇ ਉੱਤੇ ਕੋਈ ਗੀਤ ਗਾਣੇ ਪੰਜਾਬੀ ਵਿਰਸੇ ਦੇ ਹੈਗੇ ਆ, ਕੋਈ ਫਿਲਮੀ ਗਾਣਾ, ਕੋਈ ਲੋਕ ਗੀਤ ਪੱਖੀ ਦੇ ਉੱਤੇ ਹੈਗਾ ਤਾਂ ਜਰੂਰ ਕਮੈਂਟ ਸੈਕਸ਼ਨ 'ਚ ਲਿਖਿਓ। ਵਿਆਹਾਂ ਸ਼ਾਦੀਆਂ ਦੀ ਗੱਲ ਹੋ ਰਹੀ ਹੈ, ਹੈਪੀ ਦੀ ਹੱਟੀ ਤੇ ਅਸੀਂ ਇਹ ਵਲੌਗ ਬਣਾ ਰਹੇ ਹਾਂ। ਚੂੜੀ ਬਾਜ਼ਾਰ ਰੋਪੜ ਦੇ ਵਿੱਚ ਇਹ ਵਲੌਗ ਬਣ ਰਿਹਾ ਜੀ। ਵਿਆਹ ਦਾ ਸਾਰਾ ਸਮਾਨ ਇੱਥੇ ਮਿਲਦਾ ਤੇ ਆਹ ਪੱਖੀ ਝੱਲਣ ਦੀ ਗੱਲ ਹੋ ਰਹੀ ਹੈ ਤੇ ਪੱਖੀਆਂ ਦੇ ਉੱਤੇ ਜੇਕਰ ਕੋਈ ਪੰਜਾਬੀ ਵਿਰਸੇ ਦੇ ਪੁਰਾਣੇ ਗੀਤ ਗਾਣੇ ਹੈ, ਜਰੂਰ ਲਿਖਿਓ ਤੇ ਕਮੈਂਟ ਕਰਿਓ ਜੀ। ਬੜਾ ਐਂਟਰਟੇਨਿੰਗ ਵਲੌਗ ਹੈ ਜੀ, ਨਜ਼ਾਰਾ ਆ ਗਿਆ ਤੁਹਾਡੇ ਕੋਲ ਆ ਕੇ। ਮੈਂ ਕਹਿੰਦਾ ਅੱਜ ਥਕਾਵਟ ਦੂਰ ਹੋ ਗਈ ਜੀ ਸਾਰਾ ਕੁਝ ਦੇਖ ਕੇ। ਆਹ ਲਓ ਜੀ, ਆਹ ਗਿਆ ਆਈਟਮ ਪੇਸ਼ ਕਰਦੇ ਜੀ।
ਆਹ ਲਓ, ਆਹ ਚੀਜ਼ਾਂ ਦੇਖੋ ਜੀ, ਇਹ ਪਰਾਂਦੀ ਹੈ ਜੀ।
ਅੱਛਾ,
ਆਹ ਦੇਖੋ ਜੀ ਕੀ ਲਿਖਿਆ ਪਰਾਂਦੀ ਤੇ।
ਹਾਂ, ਇਹ ਹੈ ਨਨਾਣ।
ਆ
ਅੱਛਾ, ਇਹ ਹੈ ਤਾਈ ਜੀ। ਹੂੰ ਤੇ ਆ ਗਈ ਹੈ ਜੀ ਇਹ ਮਾਸੀ ਜੀ।
ਹਾਂਜੀ, ਮਾਸੀ ਜੀ,
ਹਾਂਜੀ, ਲਓ ਜੀ।
ਇਹ ਸਾਰੀਆਂ ਇੱਦਾਂ ਹੀ ਲਿਖੀਆਂ ਜੀ ਪਰਾਂਦੀ ਤੇ।
ਹਾਂ, ਕੋਈ ਰਿਸ਼ਤਾ ਛੱਡਿਆ ਨਹੀਂ ਹੈ। ਚਾਚੀ ਹੈ, ਨਨਾਣ ਹੈ ਜੀ, ਮਾਸੀ ਹੈ ਜੀ, ਔਰ ਆ ਆ ਦੇਖੋ ਜੀ, ਮੈਂ ਕਹਿੰਦਾ ਤਾਈ ਹੈ ਜੀ।
ਤਾਈ ਹੈ ਜੀ,
ਹਰੇਕ ਰਿਸ਼ਤਾ, ਜੇਕਰ ਕਿਸੇ ਨੇ ਆਪਣੇ ਤਰੀਕੇ ਦੇ ਹੋਰ ਵੀ ਕੋਈ ਬਣਾਉਣਾ ਹੋਵੇ ਸਹੇਲੀ ਲਿਖ ਕੇ, ਉਹ ਵੀ ਤਿਆਰ ਕਰ ਦੂੰਗੇ। ਹਾਂ, ਲਓ ਜੀ ਦੇਖੋ, ਹਾਂ ਕਮਾਲ ਹੈ।
ਉਹ ਉਹ ਵੀ ਹੋ ਜਾਊਗਾ ਜੀ।
ਕਰਤਾ ਨਾ ਜੀ ਖੁਸ਼ ਫਿਰ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਮੈਂ ਕਹਿੰਦਾ ਜੀ ਇਹ ਵਲੌਗ ਦੇਖ ਕੇ ਦੁਨੀਆ ਭਰ ਦੇ ਪੰਜਾਬੀਆਂ ਨੂੰ ਆਜੂਗਾ ਨਜ਼ਾਰਾ ਜੀ ਅੱਜ ਦੀ। ਆਹ ਲਓ ਜੀ, ਆਹ ਇੱਕ ਹੋਰ ਆਈਟਮ ਜੀ। ਆਹ ਦੇਖੋ ਕਿਆ ਕੁਛ, ਮੈਂ ਕਹਿੰਦਾ ਚਾਹੇ ਸ਼ਾਮ ਤੱਕ ਲੱਗੇ ਰਹੀਏ, ਇਹ ਤਾਂ ਵਲੌਗ ਹੀ ਨਹੀਂ ਖਤਮ ਹੋਣਾ ਜੀ।
ਇਹ ਕੋਡੀਆਂ ਨੂੰ ਸ਼ਗਨਾਂ ਦਾ ਮੰਨਿਆ ਜਾਂਦਾ ਸੀ ਜੀ।
ਅੱਛਾ
ਇਹ ਕੋਡੀ, ਇਹ ਵੀ ਗਾਨੇ ਆ ਜੀ।
ਅੱਛਾ, ਇਹ ਕੌਡੀਆਂ ਸ਼ਗਨਾਂ ਦੀਆਂ ਮੰਨੀਆਂ ਜਾਂਦੀਆਂ ਵੀ ਗਾਨੇ ਦੀ।
ਹਾਂਜੀ ਹਾਂਜੀ, ਇਹ ਵੀ ਗਾਨੇ ਆ। ਇਹ ਲੜਕੀ ਦੀ ਭੈਣਾਂ, ਲੜਕੀਆਂ ਦੀ ਮਾਸੀਆਂ, ਮਾਂ, ਮਾਤਾ ਜੀ, ਚਾਚੀਆਂ, ਭੂਆ, ਇਹ ਸਾਰੇ ਉਹ ਸਪੈਸ਼ਲ ਉਹ ਇਹ ਬੰਦੇ ਗਾਨੇ ਬੰਨ੍ਹਦੇ ਆ ਜੀ ਇਹ।
ਹੂੰ ਹੂੰ ਵਾਹ ਜੀ ਵਾਹ। ਹੂੰ ਆ ਜਾ ਮੁੰਡੇ, ਆ ਜਾ ਇੱਧਰ ਆ, ਇੱਧਰ ਆ। ਆ ਦੇਖੋ ਜੀ, ਆ ਤੈਨੂੰ ਪਤਾ ਵਿਆਹਾਂ ਦੀਆਂ ਰਸਮਾਂ ਰੁਸਮਾਂ ਕੁਛ? ਹੀਰੋ ਬਣੀ ਜਾਣਾ। ਆ ਸਾਰਾ ਸਮਾਨ ਦੇਖ, ਸੁਣ ਇੱਥੇ ਖੜ ਕੇ ਦੇਖ ਕਿੰਨਾ ਵਧੀਆ ਵਲੌਗ ਬਣ ਰਿਹਾ ਜੀ। ਆਪਣੇ ਬੱਚਿਆਂ ਨੂੰ ਜ਼ਰੂਰ ਵਲੌਗ ਦਿਖਾਇਆ ਕਰੋ ਜੀ। ਪੰਜਾਬੀ ਵਿਰਸੇ ਤੇ ਵਿਰਾਸਤ ਦੀਆਂ ਜਿਹੜੀਆਂ ਰਸਮਾਂ, ਰੀਤਾਂ, ਰਿਵਾਜਾਂ ਦੀਆਂ ਗੱਲਾਂ ਹੋ ਰਹੀਆਂ। ਵਧੀਆ ਲੱਗ ਰਿਹਾ ਤੈਨੂੰ? ਇੱਥੇ ਖੜ ਕੇ ਸੁਣੀ ਚੱਲ, ਹੈ ਹਿੱਲੀ ਨਾ ਹੁਣ, ਹੈ ਸੁਣ ਕੇ ਜਾਈ ਸਾਰੀ ਗੱਲਬਾਤ।
ਉਹ ਤੇ ਅੰਦਰ ਹੀ ਆ, ਉੱਥੇ ਖੜੋ।
ਆ ਮੁੰਡਾ ਵੀ ਆ, ਪਾਇਓ ਕੈਮਰਾ ਜੀ ਇੱਧਰ ਜੀ। ਆ ਲਓ ਜੀ। ਹਾਂ ਹਾਂ, ਬਣ ਗਈ ਗੱਲ? ਬਣ ਗਈ ਨਾ ਗੱਲ? ਆ ਸੁਣੀ ਚੱਲ ਬਸ ਫਿਰ ਹੁਣ। ਹੂੰ
ਆ ਇਹ ਹੈ ਜੀ ਸ਼ਗਨਾਂ ਦੇ ਕਾਰਡ ਸਪੈਸ਼ਲ।
ਅੱਛਾ, ਸਪੈਸ਼ਲ ਪੂਰਾ ਸੈੱਟ ਤਿਆਰ ਕੀਤਾ ਹੋਇਆ ਜੀ।
ਨਹੀਂ, ਇਹ ਇੱਕੋ ਹੀ ਹੈ ਜੀ।
ਆ ਦਿਖਾਇਓ ਖੋਲ ਕੇ, ਆ ਕੀ
ਇਹ ਇੱਕ ਇੱਕ ਹੁੰਦਾ ਇਹਦੇ ਵਿੱਚ
ਆ ਲਓ।
ਚੀਜ਼ ਹੈ? ਮੈਂ ਤਾਂ ਕਿਹਾ ਇਹ ਚ ਕਾਰਡ ਕਈ ਹੋਣਗੇ।
ਇਹ ਡੱਬੇ।
ਨਹੀਂ ਜੀ, ਇੱਕੋ ਹੀ ਹੈ ਜੀ।
ਨਹੀਂ ਨਹੀਂ, ਸਪੈਸ਼ਲ ਸ਼ਗਨ ਦਿੱਤਾ
ਅੱਛਾ, ਇੱਕ ਕਾਰਡ ਹੈ ਸ਼ਗਨਾਂ ਦਾ, ਸਪੈਸ਼ਲ ਸ਼ਗਨ ਦੇ ਲਈ
ਇਹ
ਕੁੜੀ ਦੇ।
ਕਾਰਡ।
ਲੜਕਾ ਔਰ ਲੜਕੀ ਨੂੰ ਸਪੈਸ਼ਲ ਇੱਕੋ ਹੀ ਸ਼ਗਨ ਦਿੱਤਾ ਜਾਂਦਾ, ਕਾਪੀ ਦਿੱਤੀ ਜਾਂਦੀ ਬੰਦ।
ਹਾਂਜੀ ਹਾਂਜੀ।
ਉਹ ਹੈ।
ਇਹ ਉਹ ਹੈ ਜੀ।
ਅੱਛਾ, ਪੂਰਾ ਇੰਤਜ਼ਾਮ ਕੀਤਾ ਹੋਇਆ ਤੁਸੀਂ ਹੈ।
ਹਾਂਜੀ ਹਾਂਜੀ ਹਾਂਜੀ।
ਹੂੰ ਵਾਹ ਜੀ ਵਾਹ।
ਇਹ 'ਚ ਕਾਫੀ ਡਿਜ਼ਾਈਨ ਹੈ ਜੀ ਇਹਦੇ 'ਚ।
ਹੂੰ ਹਰੇਕ ਪ੍ਰਕਾਰ ਦੇ ਡਿਜ਼ਾਈਨ ਰੱਖੇ ਹੋਏ ਆ।
ਹਾਂਜੀ,
ਦੇਖੋ ਆਈਟਮ ਕੱਢੀ ਜਾਏ ਤੁਸੀਂ, ਇਹ ਵਲੌਗ ਚੱਲ ਰਿਹਾ ਜੀ, ਟੁੱਟਣ ਨਹੀਂ ਦੇਣੀ ਗੱਲ ਆਪਾਂ ਨੇ ਅੱਜ।
ਹਾਂਜੀ।
ਲਓ ਜੀ, ਲਓ ਲਓ ਲਓ।
ਹਾਂ ਚੱਲੀਏ ਜੀ ਅੱਗੇ, ਇਹਨੂੰ ਬਾਅਦ ਚੋਂ ਪੈਕ ਕਰ ਲਾਂਗੇ ਜੀ, ਰੱਖ ਦਿਓ ਜੀ ਅੱਗੇ ਸਮਾਨ,
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਆਹ ਦੇਖੋ ਜੀ, ਤੇਲ ਤੇਲ ਚੋਣ ਵਾਲੀ,
ਬਾਅਦ ਚੋਂ ਪੈਕ ਕਰਾਂਗੇ, ਦਿਖਾ ਦਈਏ ਜੀ ਪਹਿਲਾਂ। ਹਾਂਜੀ ਹਾਂਜੀ। ਆਹ
ਤੇਲ ਚੋਣ ਵਾਲੀ ਕੁੱਪੀ ਜਦੋਂ ਘਰ ਆਉਂਦੀ ਨਾ।
ਤੇਲ ਚੋਣ
ਆਹ ਖੋਲ ਕੇ ਦਿਖਾਓ ਜੀ ਤੇਲ ਚੋਣ ਵਾਲੀ ਕੁੱਪੀ ਜੀ। ਤੇਲ ਚੋਣ ਦੀਆਂ ਰਸਮਾਂ ਦੇ ਉੱਤੇ ਜ਼ਰੂਰ ਕਰਿਓ ਜੀ ਕਮੈਂਟ ਜੀ। ਤੇਲ ਚੋਣ ਦੀ ਰਸਮ, ਤੇਲ ਕੌਣ ਚੋਂਦਾ, ਇਹ ਆਪਾਂ ਇਹਨਾਂ ਤੋਂ ਪੁੱਛਣਾ, ਦੱਸਣਾ ਨਹੀਂ ਜੀ ਆਪਾਂ ਨੇ। ਇਹ ਦੱਸਣਾ ਕੌਣ ਚੋਏਗਾ ਤੇ ਕਦੋਂ ਚੋਇਆ ਜਾਏਗਾ ਤੇਲ ਜੀ।
ਠੀਕ ਹੈ। ਹਾਂ ਹਾਂ, ਸਰੋਂ
ਔਰ ਸਰੋਂ ਦਾ ਤੇਲ ਜੀ ਇਹ ਵੀ ਹੈ, ਹਾਂ
ਬਿਲਕੁਲ ਜੀ, ਬਿਲਕੁਲ।
ਦਾ, ਕੇਵਲ ਸਰੋਂ ਦਾ।
ਕੇਵਲ ਸਰੋਂ ਦਾ ਤੇਲ ਜੀ। ਹਾਂ ਆਹ ਲਓ ਜੀ, ਵਿਆਹਾਂ ਦੇ ਨਾਲ ਜੁੜੀ ਹੋਈ ਇੱਕ ਰਸਮ ਆ ਹੈ ਕੁੱਪੀ ਜੀ, ਡਿਜ਼ਾਈਨਰ ਕੁੱਪੀ ਜੀ, ਗੜਵੀਆਂ ਜੀ।
ਗੜਵੀਆਂ ਜੀ।
ਬਦਲ ਗਿਆ ਸਾਰਾ ਸਿਸਟਮ। ਦੇਖੋ ਇੱਕ ਗੱਲ ਬੜੀ ਵਧੀਆ ਲੱਗੀ ਕਿ ਸਮਾਨ ਦੇਖੋ ਇਹ ਨਹੀਂ ਹੈ ਕਿ ਬੜਾ ਕਾਸਟਲੀ ਹੈ। ਇਹ ਕੁੱਪੀ ਦੀ ਕਿੰਨੀ ਕੀਮਤ ਹੈ ਜੀ ਵੈਸੇ ਦੱਸਿਓ?
ਹੂੰ ਇਹ ਸਿਰਫ ਪੰਜਾਹ ਰੁਪਏ ਜੀ।
ਪੰਜਾਹ ਰੁਪਏ ਦੀ ਕੁੱਪੀ ਹੈਗੀ ਹੈ, ਪਰ ਇਹ ਜਿਹੜੀ ਉਹ ਦੂਸਰੀ ਕੁੱਪੀ ਦੀ ਬਜਾਏ ਇਹ ਕੁੱਪੀ ਉਹ ਚਾਰ ਚੰਨ ਜੇ ਲੱਗ ਗਏ, ਵਧੀਆ ਲੱਗਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਕੋਈ ਜ਼ਰੂਰੀ ਨਹੀਂ ਹੈ ਕਿ ਬਹੁਤੇ ਪੈਸੇ ਖਰਚ ਕੇ ਵਿਆਹ ਵਧੀਆ ਕੀਤਾ ਜਾ ਸਕਦਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਵਿਆਹ ਨੂੰ ਅਸੀਂ ਸਾਦਗੀ ਦੇ ਨਾਲ ਵੀ ਇਹ ਡਿਜ਼ਾਈਨਰ ਬਣਾ ਕੇ ਥੋੜੇ ਪੈਸਿਆਂ ਦੇ ਵਿੱਚ ਵੀ ਵਧੀਆ ਕਰ ਸਕਦੇ ਆ।
ਹਾਂ,
ਬਿਲਕੁਲ।
ਆਹ ਲਓ ਜੀ। ਹੂੰ
ਇਹ ਹੈ ਜੀ ਬਟਨੇ ਵਾਲੀ ਕੋਲੀ।
ਬਟਨੇ ਵਾਲੀ ਕੌਲੀ।
ਜਦੋਂ ਹਲਦੀ ਲੱਗਦੀ ਹੈ ਨਾ, ਇਹਦੇ 'ਚ ਘੋਲ ਕੇ ਬਟਨਾ ਲੜਕੀ ਦੇ ਵੀ ਲਗਾਇਆ ਜਾਂਦਾ ਤੇ ਲੜਕੇ ਦੇ
ਹੂੰ
ਤੇ ਲੜਕੇ ਇਹ ਸਪੈਸ਼ਲ
ਵੀ ਲਗਾਇਆ ਜਾਂਦਾ। ਇਹ ਸਪੈਸ਼ਲ ਕੋਲੀਆਂ ਆਈਆਂ ਜੀ।
ਅੱਛਾ,
ਸਪੈਸ਼ਲ ਕੋਲੀ ਹੈ, ਇਹ ਡਿਜ਼ਾਈਨਰ।
ਪਹਿਲਾਂ ਤਾਂ ਆਪਣੇ ਆਪਣੇ ਘਰੇ ਹੀ ਲਾ ਲੈਂਦੇ ਸੀ ਨਾ ਜੀ,
ਹੂੰ ਬਟਨੇ ਵਾਲੀ ਕੌਲੀ। ਹਾਂ,
ਹਾਂ, ਸਿੰਪਲ ਕੋਲੀ।
ਵੀ ਘਰ ਦੀ ਕੋਲੀ 'ਚ, ਹੁਣ ਸਪੈਸ਼ਲ ਕੋਲੀਆਂ ਆਈਆਂ ਜੀ।
ਹੁਣ ਤਾਂ ਤੁਸੀਂ ਸਾਰੀ ਕਿੱਟ ਬਣਾ ਕੇ ਪੇਟੀ ਬੰਦ ਕਰਕੇ ਸਾਰਾ ਸਮਾਨ ਉੱਪਰ ਰਸਮਾਂ ਲਿਖੀ ਜਾਵੇ ਵੀ ਆਹ ਰਸਮ ਹੈ, ਆਹ ਰਸਮ ਹੈ, ਆਹ ਰਸਮ ਹੈ ਜੀ। ਆ ਗਈ ਹੈ ਜੀ।
ਇਹ ਤੇ ਲਿਖਿਆ ਹੋਇਆ।
ਆ ਕੀ ਹੈ? ਸ਼ਗਨਾਂ ਦਾ
ਜਾਂ ਵਿਹੜਾ ਸ਼ਗਨਾਂ ਦਾ ਹੋਣਾ।
ਚੜਿਆ ਚੰਨ ਵੇ, ਏਦਾਂ ਹੈ ਕਰਕੇ ਕੁਝ ਲਿਖਿਆ।
ਹਾਂ ਸ਼ਗ ਹਾਂਜੀ ਹਾਂਜੀ।
ਅੱਜ ਦਿਨ ਸ਼ਗਨਾਂ ਦਾ ਆਹ ਲਿਖਿਆ ਜੀ, ਅੱਜ ਦਿਨ ਸ਼ਗਨਾਂ ਦਾ ਜੀ ਆਹ ਲਿਖਿਆ ਜੀ।
ਹਾਂ,
ਕਮਾਲ ਦੀ ਗੱਲ ਹੈ ਵਾਕਈ, ਅੱਜ ਦਿਨ ਸ਼ਗਨਾਂ ਦਾ ਜੀ। ਹੂੰ ਆ ਆ ਆ ਆਈਟਮ ਰਹਿ ਗਈ ਜੀ, ਆਹ ਦੇਖਿਓ, ਆ
ਆ
ਇਹ ਇਹਨੂੰ ਬੋਹੀਆ ਕਹਿੰਦੇ ਆ ਜੀ।
ਰਹਿ ਗਈ ਜੀ।
ਇਹ
ਅੱਛਾ, ਬੋਈਆ, ਇਹ ਬੋਈਆ ਲਾਲ ਰੰਗ ਦੇ ਜਿਹੜੇ ਤੁਸੀਂ
ਹੂੰ ਹਾਂ,
ਹਾਂਜੀ ਹਾਂਜੀ
ਦਿਖਾਏ ਸੀ
ਉਹ
ਹਾਂਜੀ, ਉਹ ਵੀ।
ਉਹਦੇ ਨਾਲ ਦੇ ਹੀ ਹੈ ਇਹ।
ਹਾਂ,
ਆ ਅੱਛਾ, ਹਾਂ ਹਾਂ, ਦਿਖਾ ਦਿਓ।
ਪਲਾਸਟਿਕ ਦੇ ਆ ਜੀ, ਇਹ ਹੈਗੇ ਜੀ ਇਹ ਸਟੀਲ।
ਅੱਜ ਅੱਜ ਹੈਪੀ ਦੀ ਹੱਟੀ ਰੋਪੜ ਚੂੜੀ ਬਾਜ਼ਾਰ ਦੇ ਵਿੱਚ ਚੀਜ਼ਾਂ ਦਿਖਾ ਰਹੇ ਜੀ ਤੁਹਾਨੂੰ ਖਾਸ ਵਿਆਹ ਦੀਆਂ ਜੀ।
ਹਾਂਜੀ ਹਾਂਜੀ, ਲਓ ਲਓ।
ਕਮਾਲ ਦੀ ਗੱਲ ਹੈ। ਆਹ ਦੇਖੋ ਜੀ, ਇਹ ਬੋਈਆ, ਬੋਈਆ ਕਹਿੰਦੇ ਜੀ ਇਸ ਨੂੰ।
ਇਹ ਤਾਂ ਇਹ ਤਾਂ ਬਹੁਤ ਸ਼ਾਨਦਾਰ ਚੀਜ਼ ਹੈ ਜੀ ਇਹ।
ਆ ਸ਼ਾਨਦਾਰ ਚੀਜ਼ ਹੈ ਜੀ, ਸ਼ਾਨਦਾਰ ਚੀਜ਼ ਹੈ, ਜਾਨਦਾਰ ਚੀਜ਼ ਹੈ।
ਹਾਂਜੀ
ਹੈਂ ਹਾਂ, ਲਓ ਜੀ, ਦੇਖੋ ਜੀ ਹੈਪੀ ਦੀ ਹੱਟੀ।
ਹਾਂਜੀ ਹਾਂਜੀ।
ਆਪਣਾ ਟੈਲੀਫੋਨ ਨੰਬਰ ਬੋਲ ਦਿਓ ਜਰਾ।
Nine eight one double five four zero two three one, nine eight one double five four zero two three one.
ਹੂੰ ਫੇਰ ਬੋਲ ਦਿਓ ਜੀ। ਜੇ ਕਿਸੇ ਨੇ ਆਨਲਾਈਨ ਕੁਝ ਮੰਗਾਉਣਾ ਹੋਵੇ, ਬੰਬੇ ਤੋਂ, ਦਿੱਲੀ ਤੋਂ, ਕੈਨੇਡਾ ਤੋਂ ਕੋਈ ਦੇਖ ਰਿਹਾ, ਮੈਂ
ਜਦੋਂ ਆਲਵੇਜ਼ welcome ਜੀ, ਜਿੱਥੋਂ ਮਰਜ਼ੀ ਜਿੱਥੋਂ ਮਰਜ਼ੀ
ਜਦੋਂ ਮਰਜ਼ੀ।
ਗੱਲ ਕਰ ਰਿਹਾ, ਆਨਲਾਈਨ ਭੇਜ ਦੂੰਗੇ?
ਹਾਂ,
ਬਿਲਕੁਲ ਭੇਜ ਦਾਂਗੇ ਜੀ।
ਭੇਜ ਦਾਂਗੇ ਜੀ, ਆਨਲਾਈਨ ਭੇਜ ਦਾਂਗੇ ਜੀ। ਆਹ ਲਓ ਜੀ।
ਲਓ ਜੀ,
ਹੂੰ
ਇਹ ਜਦੋਂ ਦੁਲਹਨ ਨੂੰ ਉਤਾਰਿਆ ਜਾਂਦਾ ਹੈ ਡੋਲੀ ਚੋਂ, ਉਦੋਂ ਇਹਦੇ ਲੱਡੂ ਔਰ ਇਹਦੇ 'ਚ ਥੋੜ੍ਹਾ ਜਿਹਾ ਮੇਕਅਪ ਦਾ ਸਮਾਨ ਪਾ ਕੇ ਉਹਦੀ ਝੋਲੀ 'ਚ ਪਾਇਆ ਜਾਂਦਾ, ਫਿਰ ਉਤਾਰਿਆ ਜਾਂਦਾ।
ਹੂੰ ਤੁਹਾਡੀਆਂ ਗੱਲਾਂ ਮੈਨੂੰ ਬਹੁਤ ਸੋਹਣੀਆਂ ਲੱਗਦੀਆਂ।
ਤਾਂ ਕਿ ਉਹ ਸਦਾ ਹੱਸਦੀ ਵਸਦੀ।
ਤੁਸੀਂ ਸਿਰਫ ਸਮਾਨ ਵੇਚਦੇ ਨਹੀਂ, ਤੁਹਾਨੂੰ ਸਾਰੀਆਂ ਰੀਤਾਂ ਪਤਾ ਹੈ। ਆ ਕੀ ਹੈ ਜੀ?
ਹਾਂਜੀ, ਇਹ ਗਲਾਸ ਹੈ ਜੀ।
ਹਾਂਜੀ
ਇਹ ਜੋ ਭਲਿਆਂ ਵੇਲੇ ਦੁੱਧ ਨਹੀਂ ਪਿਲਾਉਂਦੇ ਹੁੰਦੇ ਜਿਹਦੇ ਚ, ਤੁਸੀਂ ਵੀ ਪੀਤਾ ਹੋਣਾ ਚੋਪੜਾ ਸਾਹਿਬ, ਇਹ ਉਹ ਇਹ ਉਹ ਗਲਾਸ ਹੈ ਜੀ।
ਹਾਂਜੀ ਹਾਂਜੀ। ਹੂੰ ਹੂੰ ਜੀ।
ਅੱਜ ਕੱਲ੍ਹ ਡੈਕੋਰੇਟਡ ਆ ਗਏ ਇਹ।
ਇਹ ਵਹੁਟੀ ਨੂੰ, ਘਰ ਆਈ ਨੂੰ, ਜਵਾਈ ਨੂੰ, ਸਹੁਰੇ ਗਏ ਨੂੰ ਇਸ ਗਲਾਸ 'ਚ ਦੁੱਧ ਪਿਲਾਇਆ ਜਾਂਦਾ।
ਹਾਂ ਹਾਂ। ਲਓ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਦੁਨੀਆ ਤੱਕ ਪਹੁੰਚਾ ਦਿਓ ਜੀ। ਪੰਜਾਬੀ ਵਿਰਸੇ ਤੇ ਵਿਰਾਸਤ ਨਾਲ ਸੰਬੰਧਿਤ ਵੀਡੀਓ ਹੈ ਜੀ ਔਰ ਹੈਪੀ ਦੀ ਹੱਟੀ ਚੂੜੀ ਬਾਜ਼ਾਰ ਰੋਪੜ ਦੇ ਵਿੱਚ ਵੀਡੀਓ ਬਣ ਰਿਹਾ ਜੀ ਔਰ ਇਸ ਵੀਡੀਓ ਦੇ ਵਿੱਚ ਜਿਹੜਾ ਸਮਾਨ ਦਿਖਾਇਆ ਜਾ ਰਿਹਾ ਜੀ ਇਹ ਕਾਬਲੇ ਤਾਰੀਫ ਹੈਗਾ ਜੀ।
ਵਧੀਆ ਚੱਕ ਥੈਲੀਆਂ,
ਇਸ ਕਰਕੇ ਇਸ ਵੀਡੀਓ ਨੂੰ ਉਹਨਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਦੇ ਘਰ ਵਿਆਹ ਬੜੀ ਨਜ਼ਦੀਕ ਆ ਰਿਹਾ ਹੈ। ਜੇਕਰ ਕਿਸੇ ਦੇ ਘਰਾਂ ਦੇ ਵਿੱਚ, ਤੁਹਾਡੇ ਸੱਜਣ ਮਿੱਤਰ ਦੋਸਤਾਂ ਦੇ ਘਰਾਂ 'ਚ ਵਿਆਹ ਆ ਰਿਹਾ, ਕਿਸੇ ਰਿਸ਼ਤੇਦਾਰ ਦੇ ਘਰ ਦੇ ਵਿੱਚ ਵਿਆਹ ਆ ਰਿਹਾ, ਤਾਂ ਆ ਵਲੌਗ ਦਿਖਾ ਦਿਓ ਤੇ ਆ ਹੱਟੀ ਦੇ ਬਾਰੇ ਫੇਰ ਦੱਸ ਦਿੰਦੇ ਆ।
ਵਧੀਆ ਚੱਕ ਪੱਲੇ।
ਕੀ ਹੈ ਜੀ? ਹੈਪੀ ਦੀ ਹੱਟੀ ਚੂੜੀ ਬਾਜ਼ਾਰ ਰੋਪੜ ਜੀ।
ਹੈਪੀ ਦੀ ਹੱਟੀ, ਚੂੜੀ ਬਾਜ਼ਾਰ, ਰੋਪੜ। ਇਹ ਪੱਲੇ ਹੁੰਦੇ ਆ ਜੀ।
ਅੱਛਾ ਜੀ।
ਪੁਰਾਣੇ ਟਾਈਮਾਂ 'ਚ ਨਾ ਜੀ ਰੁਮਾਲ ਰੱਖ ਦਿੰਦੇ ਹੁੰਦੇ ਸੀ
ਹੂੰ
ਜਾਂ ਤੌਲੀਆ,
ਮੋਹਰੇ, ਜਾਂ ਤੌਲੀਆ ਰੱਖ ਦਿੰਦੇ ਹੁੰਦੇ ਸੀ, ਜਿਹਦੇ 'ਚ ਮੁੰਡਾ ਲੜਕਾ ਔਰ ਲੜਕੀ ਨੂੰ ਸ਼ਗਨ ਪਾਉਂਦੇ ਹੁੰਦੇ ਸੀ।
ਅੱਛਾ। ਹੂੰ ਹੂੰ ਅੱਛਾ,
ਹੁਣ ਇਹ ਲੜਕੇ ਦੇ ਸਾਹਮਣੇ ਉਹ ਲੜਕੀ ਦੇ ਸਾਹਮਣੇ ਰੱਖ ਦਿੰਦੇ ਆ, ਇਹਦੇ 'ਚ ਸ਼ਗਨ ਪੈ ਜਾਂਦਾ। ਜਦੋਂ ਸ਼ਗਨ ਪੈ ਜਾਂਦਾ ਸਾਰਾ ਇਕੱਠਾ ਹੋ ਕੇ ਤਾਂ ਇਹ ਥੈਲੀ ਬਣ ਜਾਂਦੀ ਹੈ ਜੀ।
ਬਣਾਇਓ ਜਰਾ ਥੈਲੀ।
ਇਹਨੂੰ ਸੰਭਾਲ ਕੇ ਰੱਖ ਲੈਂਦੇ ਜੀ।
ਅੱਛਾ, ਆਹ ਥੈਲੀ ਪੋਟਲੀ ਬਣ ਗਈ ਪੂਰੀ ਜੀ।
ਪੋਟਲੀ ਬਣ ਜਾਂਦੀ ਇਹ।
ਹਾਂਜੀ, ਇਹਦੇ ਸਾਰੇ ਪੈਸੇ ਇਕੱਠੇ ਕਰਕੇ ਇਹਨੂੰ ਪੱਲੇ।
ਕੀ ਕਹਿੰਦੇ ਇਹਨਾਂ ਨੂੰ? ਪੱਲੇ ਕਹਿੰਦੇ ਜੀ। ਹਾਂ, ਉਹ ਤੌਲੀ ਵਾਲਾ ਕੰਮ ਖਤਮ ਹੈ ਹੁਣ, ਇਹ ਵੀ ਡਿਜ਼ਾਈਨਰ ਕਰਤਾ ਜੀ।
ਹਾਂਜੀ, ਪੱਲੇ। ਹਾਂਜੀ, ਤੌਲੀਏ ਵਾਲੇ ਕੰਮ। ਹਾਂਜੀ, ਇਹ 'ਚ ਬਹੁਤ ਡਿਜ਼ਾਈਨ ਹੈ ਜੀ ਇਹਦੇ 'ਚ।
ਹੂੰ ਇਹ ਤਾਂ ਪੂਰੀ ਪੰਜਾਬੀ ਫਿਲਮ ਬਣਾਤੀ ਤੁਸੀਂ ਅੱਜ, ਹੈ ਕਮਾਲ ਹੈ।
ਹੋਰ ਜੀ ਹੋਰ।
ਹੂੰ ਆ ਲਓ ਜੀ, ਆਹ ਪੱਲਿਆਂ ਦੇ ਡਿਜ਼ਾਈਨ ਹੈ, ਇੰਨੇ ਡਿਜ਼ਾਈਨਰ ਪੱਲੇ ਇਹ।
ਬਹੁਤ ਡਿਜ਼ਾਈਨ ਹੈ ਜੀ।
ਇਹ ਸਾਰਿਆਂ ਦੀ ਪੋਟਲੀ ਬਣ ਜਾਂਦੀ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਸਾਰਿਆਂ ਦੀ
ਸਾਰਿਆਂ ਏਦਾਂ
ਹੂੰ ਅੱਛਾ, ਇਹਦੇ ਚ ਹੈ ਕੋਈ ਮੁੰਡੇ ਦਾ ਅਲੱਗ, ਕੁੜੀ ਦਾ ਅਲੱਗ, ਜਾਂ
ਨਹੀਂ,
ਨਹੀਂ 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 ਨਹੀਂ, ਸੇਮ ਸੇਮ ਦਿੱਤਾ ਜਾਂਦਾ, ਸੇਮ ਦਿੱਤਾ ਜਾਂਦਾ ਦੋਨਾਂ ਲਈ ਇੱਕ।
ਹੈ ਇੱਕੋ ਜਿਹੀ ਹੈ? ਹਾਂ, ਸੇਮ ਹੀ ਹੈ। ਅੱਛਾ, ਹਾਂ, ਆਹ ਕੀ ਹੈ ਹੁਣ? ਆਹ ਕੀ ਹੈ ਜੀ?
ਇਹ ਥੈਲੀ ਹੈ ਜੀ,
ਅੱਛਾ ਜੀ,
ਇਹਦੇ 'ਚ ਲੜਕੀ ਨੂੰ ਡਰਾਈ ਫਰੂਟ ਪਾ ਕੇ ਦਿੱਤੇ ਜਾਂਦੇ ਆ ਜੀ।
ਅੱਛਾ,
ਇਹ ਵੀ ਥੈਲੀ ਬਣ ਜਾਂਦੀ ਹੈ ਜੀ।
ਸ਼ਗਨ ਟਾਈਮ ਦਿੱਤਾ ਜਾਂਦਾ, ਚੁੰਨੀ ਚੜਾਉਣ
ਹੂੰ,
ਠੀਕ ਹੈ ਜੀ।
ਟਾਈਮ।
ਵਾਹ ਜੀ ਵਾਹ, ਕਮਾਲ ਹੈ। ਹੂੰ ਇਹਨਾਂ ਦੇ ਵੀ ਡਿਜ਼ਾਈਨ ਵੱਖੋ ਵੱਖਰੇ ਜੀ।
ਇਹਨਾਂ ਦੇ ਬਹੁਤ ਡਿਜ਼ਾਈਨ ਹੈ ਜੀ, ਇਹਨਾਂ ਦੇ ਛੋਟਾ ਵੱਡਾ, ਕੋਈ ਸਵਾ ਕਿਲੋ, ਕੋਈ ਢਾਈ ਕਿਲੋ।
ਉਹ ਪੰਜਾਬੀ ਫਿਲਮਾਂ ਵਾਲੇ ਵੀ ਤੁਹਾਡੇ ਕੋਲ ਆਉਂਦੇ ਹੋਣੇ ਸਮਾਨ?
ਹਾਂਜੀ ਹਾਂਜੀ, ਬਿਲਕੁਲ ਆਉਂਦੇ ਜੀ, ਬਿਲਕੁਲ ਆਉਂਦੇ ਆ ਜੀ।
ਆਉਂਦੇ ਆ ਜੀ। ਆਹ ਸੁਣੋ ਜੀ, ਪੰਜਾਬੀ ਫਿਲਮਾਂ ਵਾਲੇ ਵੀ ਆਉਂਦੇ ਆ ਜੀ। ਇਹ ਹੈਪੀ ਦੀ ਹੱਟੀ ਰੋਪੜ 'ਚ ਜੀ, ਚੂੜੀ ਬਾਜ਼ਾਰ 'ਚ ਜੀ। ਆ ਲਓ ਜੀ, ਹੈਂ, ਕਮਾਲ ਦੀ ਗੱਲ ਹੈ।
ਇਹ ਦੇਖੋ, ਇਹ ਸੈੱਟ ਹੈ ਪੂਰਾ।
ਆਹ ਦੇਖੋ ਜੀ,
ਅੱਛਾ, ਇਹ ਪੂਰਾ ਦਾ ਪੂਰਾ ਸੈੱਟ ਹੈ।
ਇਹਦੇ ਵਿੱਚ ਪੱਲੇ ਆ,
ਇਹਦੇ 'ਚ ਥੈਲੀ ਹੈ ਜੀ ਲੜਕੀ ਵਾਸਤੇ
ਅੱਛਾ ਹਾਂਜੀ,
ਆ ਪਲੇਟ ਢੱਕਣ ਵਾਸਤੇ,
ਇਹ।
ਅੱਛਾ, ਇਹ ਪਲੇਟ ਢੱਕਣ ਵਾਸਤੇ ਹੈ।
ਹਾਂਜੀ,
ਆ ਆ ਪਲੇਟ ਢੱਕਣ ਵਾਸਤੇ ਹੈ।
ਆਹ ਪਲੇਟ ਵੀ ਹੈ ਜੀ।
ਇਹ ਸ਼ਗਨ ਪਾਉਣ ਲਈ ਏਦਾਂ ਢੱਕ।
ਅੱਛਾ, ਸ਼ਗਨ ਪਾ ਕੇ ਇਸ ਨੂੰ ਐ ਢੱਕ ਦੇਣਾ ਜੀ।
ਹਾਂ, ਆਹ ਲਓ ਜੀ।
ਦਿਖਾਇਆ ਜੀ, ਐਦਾਂ ਬਣ ਗਿਆ।
ਹਾਂਜੀ,
ਕਮਾਲ ਹੈ। ਹੈਂ ਹੈਂ ਮੈਂ ਕਹਿੰਦਾ ਨਜ਼ਾਰਾ ਬਣਦਾ ਜੀ ਅੱਜ ਤੁਸੀਂ।
ਪਲੇਟਾਂ ਦੇਖੋ ਜੀ,
ਹਾਂ,
ਇਹ ਦੇਖੋ,
ਆਹ ਦੇਖੋ ਜੀ, welcome plate ਹੈ ਇਹ।
ਇਹ ਰੀ ਇਹ ਰੀਬਨ ਕਟਾਈ ਵਾਲੀ ਪਲੇਟ ਹੈ ਜੀ।
ਰੀਬਨ ਕਟਾਈ।
ਹਾਂ,
ਜਦੋਂ ਬਰਾਤ ਆਉਂਦੀ ਹੈ ਤਾਂ ਲੜਕੀ ਦੀਆਂ ਭੈਣਾਂ ਮੂਹਰੇ ਖੜਦੀਆਂ ਰੀਬਨ ਲੈ ਕੇ, ਫਿਰ ਉਹ ਦੁੱਲਾ ਕੱਟਦਾ ਰੀਬਨ, ਸ਼ਗਨ ਦੇ ਕੇ ਤਾਂ ਅੰਦਰ ਵੜਦੀ ਹੈ ਬਰਾਤ।
ਹੂੰ ਹੂੰ ਸ਼ਗਨ ਉਹਨਾਂ ਦੀ ਸ਼ਰਧਾ ਅਨੁਸਾਰ ਹੈ।
ਹਾਂ,
ਹਾਂ, ਸ਼ਗਨ ਉਹਨਾਂ ਦੀ ਸ਼ਰਧਾ ਅਨੁਸਾਰ ਹੈ।
ਇਹ ਕਈ ਤਰ੍ਹਾਂ ਦਾ ਰੀਬਨ ਆਉਂਦਾ, ਕੋਈ ਜੀਜੂ welcome ਜੀਜੂ, ਨੋ ਐਂਟਰੀ ਵਿਦਆਊਟ ਫੀਸ, without fees ਵਾਲੇ ਵੀ ਆਉਂਦੇ ਆ, welcome, ਬਹੁਤ ਤਰ੍ਹਾਂ ਦੇ ਆਉਂਦੇ।
ਅੱਛਾ ਅੱਛਾ ਅੱਛਾ, ਨੋ ਐਂਟਰੀ ਵਿਦਆਊਟ ਫੀਸ ਉੱਪਰ ਲਿਖਿਆ ਹੋਇਆ। ਹੂੰ ਇਹ ਸਾਰੀਆਂ ਰਸਮਾਂ ਜਿਹੜੀਆਂ ਹੁਣ ਤੁਸੀਂ ਡਿਜ਼ਾਈਨਰ ਬਣਾਤੀਆਂ, ਔਰ ਪੈਸੇ ਵੀ ਕੋਈ ਜ਼ਿਆਦਾ ਨਹੀਂ ਹੈ, ਹਨਾ?
ਨਹੀਂ ਨਹੀਂ ਨਹੀਂ, ਖਾਸ ਹੀ ਨੇ।
ਇਹ ਵੀ ਸਭ ਤੋਂ ਵਧੀਆ ਗੱਲ ਹੈ ਕਿ ਪੈਸੇ ਵੀ ਕੋਈ ਜ਼ਿਆਦਾ ਨਹੀਂ, ਬੜਾ ਰੀਜ਼ਨੇਬਲ ਸਸਤਾ ਸਮਾਨ ਹੈਗਾ ਜੀ ਇਹ।
ਹਾਂ, ਇਹ ਦੇਖੋ
ਹੂੰ
ਇਹ welcome ਵਾਲਾ ਰੀਬਨ ਹੈ ਜੀ
ਲਟਕਣ ਵਾਲਾ, welcome ਵਾਲਾ ਲਟਕਣ ਵਾਲਾ।
ਅੱਛਾ, ਇਹ ਲਟਕਣ ਵਾਲਾ ਇਸ ਤਰ੍ਹਾਂ ਡਿਜ਼ਾਈਨ ਲਟਕ
ਇਸ।
ਹਾਂ,
ਹਾਂਜੀ
ਜਾਣਗੇ ਪਿੱਛੇ ਤੱਕ ਜੀ,
ਏਦਾਂ ਹੀ ਲਟ।
ਹਾਂਜੀ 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 ਹਾਂਜੀ।
ਲਾਸਟ ਤੱਕ ਜੀ। ਹੂੰ ਚਲੋ ਇਹਨੂੰ ਪੈਕਿੰਗ ਬਾਅਦ ਚੋਂ ਕਰਾਂਗੇ ਜੀ, ਆਪਾਂ ਸਮਾਨ ਦਿਖਾਣਾ ਦਵਾ ਦਵ ਆ, ਇੱਕ ਤੋਂ ਬਾਅਦ ਇੱਕ ਸਮਾਨ ਜੀ।
ਲਓ ਜੀ, ਸ਼ਗਨ ਅੱਜ ਕੱਲ੍ਹ ਸ਼ਗਨਾਂ ਵਾਲੇ ਕਾਰਡ ਛੋਟੇ ਛੋਟੇ ਚੱਲੇ ਆ ਜੀ, ਜਿਹੜੇ ਸਾਰੇ ਰਿਸ਼ਤੇਦਾਰਾਂ ਨੂੰ ਦਿੱਤੇ ਜਾਂਦੇ ਸ਼ਗਨ।
ਹੂੰ
ਆਹ ਦੇਖੋ ਜੀ, ਛੋਟਾ ਵੀ ਹੋ ਗਿਆ ਤੇ ਸਾਰੇ ਡਿਜ਼ਾਈਨ, ਬਹੁਤ ਡਿਜ਼ਾਈਨ ਹੈ ਜੀ ਇਹਦੇ ਵਿੱਚ।
ਅੱਛਾ, ਸਾਈਜ਼ ਛੋਟਾ ਹੋ ਗਿਆ। ਹਾਂ, ਹੂੰ
ਗਲੇ 'ਚ ਪਾਉਣ ਵਾਲੀ ਚੁੰਨੀ ਹੈ ਜੀ।
ਅੱਗੇ ਸਿੰਪਲ ਚੁੰਨੀਆਂ ਹੁੰਦੀਆਂ ਸੀ ਪਿੰਕ ਕਲਰ ਦੀਆਂ, ਇਹ ਦੇਖੋ ਹੁਣ ਫੈਂਸੀ ਫੈਂਸੀ ਚੁੰਨੀਆਂ।
ਹੂੰ ਫੈਂਸੀ ਫੈਂਸੀ ਚੁੰਨੀਆਂ ਜੀ। ਹੂੰ
ਠੀਕ ਹੈ ਜੀ, ਇਹਦੇ 'ਚ ਬਹੁਤ ਡਿਜ਼ਾਈਨ ਆ।
ਹਾਂ
ਦੇਖੋ ਲੱਗੇ ਹੋਏ ਡਿਜ਼ਾਈਨ ਜੀ,
ਅੱਛਾ, ਆਹ ਸਾਰੇ ਡਿਜ਼ਾਈਨ ਇਹੀ ਲੱਗੇ ਹੋਏ ਆ।
ਹਾਂਜੀ ਹਾਂਜੀ,
ਆਹ ਦੇਖੋ ਜੀ, ਇਹ ਵੀ ਚੁੰਨੀ ਹੈ ਜੀ ਮੁੰਡੇ ਦੀ।
ਆਹ ਕੀ ਹੈ ਜੀ? ਅੱਛਾ, ਇਹ ਵੀ ਮੁੰਡੇ ਦੀ ਚੁੰਨੀ ਹੈ ਜੀ।
ਹਾਂ
ਹੂੰ ਆ ਲਓ ਜੀ, ਮੁੰਡਾ ਹੋ ਗਿਆ ਤਿਆਰ ਹੈ, ਬਣ ਗਈ ਗੱਲ।
ਹਾਂਜੀ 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 ਹਾਂਜੀ
ਬੱਲੇ ਬੱਲੇ ਹੈ, ਠੀਕ ਹੈ।
ਹਾਂ।
ਤੁਸੀਂ ਤਾਂ ਰੋਜ਼ ਮੈਂ ਕਹਿੰਦਾ ਇੰਜੋਏ ਕਰ ਰਹੇ ਹੈ ਡੇਲੀ ਹੈ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਆਪਣੇ ਵਿਆਹ ਦੀਆਂ ਯਾਦਾਂ ਰੋਜ਼ ਆਉਂਦੀਆਂ ਹੋਣੀਆਂ ਹੈ ਜੀ।
ਹਾਂਜੀ, ਦਿਨ 'ਚ ਤਿੰਨ ਵਾਰੀ ਆ ਜਾਂਦੀਆਂ ਜੀ।
ਹਾਂ, ਦਿਨ ਚ ਤਿੰਨ ਵਾਰੀ ਆ ਜਾਂਦੀ ਹੈ। ਲਓ ਜੀ ਦੇਖੋ, ਹੂੰ ਕਮਾਲ ਹੈ।
ਠੀਕ ਹੈ ਜੀ,
ਦੇਖੋ ਜੀ, ਰੋਪੜ ਸ਼ਹਿਰ ਦੇ ਵਿੱਚ ਵੀਡੀਓ ਬਣ ਰਿਹਾ ਹੈ, ਤੁਹਾਨੂੰ ਦੱਸ ਰਹੇ ਹਾਂ, ਹੈਪੀ ਦੀ ਹੱਟੀ ਹੈ ਜੀ, ਚੂੜੀ ਬਾਜ਼ਾਰ ਰੋਪੜ ਦੇ ਵਿੱਚ ਜੀ।
ਇਹ ਹੈ ਜੀ ਥੈਲੀਆਂ।
ਹੂੰ
ਇੱਕ ਅੱਜ ਕੱਲ੍ਹ ਥੈਲੀਆਂ ਚੱਲਦੀਆਂ ਜੀ,
ਅੱਛਾ ਜੀ,
ਜਿਹੜੀ 'ਚ ਦੋ ਲੱਡੂ ਤੇ ਤੇ ਠੂਠੀ ਪਾ ਕੇ ਦਿੱਤੀ
ਹਾਂਜੀ।
ਠੂਠੀ ਪਾ ਕੇ ਦਿੱਤੀ।
ਜਾਂਦੀ ਹੈ ਸਾਰੇ ਰਿਸ਼ਤੇਦਾਰਾਂ ਨੂੰ।
ਅੱਛਾ, ਦੋ ਲੱਡੂ ਤੇ ਉਹ ਕੀ ਹੈ ਠੂਠੀ?
ਠੂਠੀ ਉਹ ਜਿੰਨੇ ਸਾਰੇ ਰਿਸ਼ਤੇਦਾਰ ਘਰ ਆਏ ਹੁੰਦੇ ਆ ਜੀ, ਨਾਨਕੇ ਜਿੰਨੇ ਹੁੰਦੇ ਆ,
ਅੱਛਾ,
ਹਾਂ ਹਾਂ
ਉਹ ਸਾਰਿਆਂ ਨੂੰ ਪਾ ਕੇ ਦਿੱਤੀ ਜਾਂਦੀ ਹੈ ਜੀ ਇਹਦੇ 'ਚ।
ਆ ਆ ਦੋ ਲੱਡੂ ਤੇ ਠੂਠੀ ਜੀ।
ਹਾਂਜੀ,
ਨਾਨਕੇ ਆਂਦੇ ਨਾ, ਉਹਨਾਂ ਨੂੰ welcome ਇਹਦੇ ਨਾਲ ਕੀਤਾ ਜਾਂਦਾ, ਉਹਨਾਂ ਨੂੰ ਪਾ ਕੇ ਦਿੱਤਾ ਜਾਂਦਾ ਵੀ, ਚਾਹੇ ਉਹ ਪੰਜਾਹ ਜਾਣੇ ਹੋਣ।
ਹਾਂ, ਦੇਖੋ ਜੀ, ਕਹਿੰਦੇ ਜੀ ਵੈਡਿੰਗ ਪਲੈਨਰ ਸੀ, ਵੈਡਿੰਗ ਪਲੈਨਰਸ ਦਾ ਰਿਵਾਜ ਚੱਲ ਗਿਆ। ਮੈਂ ਕਹਿੰਦਾ ਜੀ ਇਹ ਹੈਪੀ ਦੀ ਹੱਟੀ ਦੇ ਵਿੱਚ ਰਜਨੀਸ਼ ਜੀ ਤੇ ਇਹਨਾਂ ਦੇ ਧਰਮ ਪਤਨੀ, ਇਹਨਾਂ ਨੇ ਇੱਕ ਇੱਕ ਚੀਜ਼ ਡਿਜ਼ਾਈਨਰ ਬਣਾਈ ਹੋਈ ਹੈ। ਅਲਟੀਮੇਟ ਸੋਲੂਸ਼ਨਸ, ਬੜੇ ਘੱਟ ਪੈਸਿਆਂ ਦੇ ਨਾਲ ਤੁਸੀਂ ਵਿਆਹ ਦੇ ਵਿੱਚ ਚਾਰ ਚੰਨ ਲਗਾ ਸਕਦੇ ਹੋ ਜੀ। ਬੇਸ਼ੱਕ ਦੇਖੋ, ਅਸੀਂ ਨਹੀਂ ਪ੍ਰਮੋਟ ਕਰਦੇ ਕਿ ਬਹੁਤ ਮਹਿੰਗੇ ਵਿਆਹ ਹੋਣੇ ਚਾਹੀਦੇ, ਸਸਤੇ ਵਿਆਹ ਹੋਣੇ ਚਾਹੀਦੇ ਹੈ, ਲੇਕਿਨ ਉਹਨਾਂ ਦੇ ਵਿੱਚ ਛੋਟੀਆਂ-ਛੋਟੀਆਂ ਚੀਜ਼ਾਂ ਦੇ ਨਾਲ ਸ਼ਗਨਾਂ ਵਾਲੀਆਂ ਚੀਜ਼ਾਂ ਨੂੰ ਚਾਰ ਚੰਨ ਲਗਾਉਣ ਦੇ ਲਈ ਹੈਪੀ ਦੀ ਹੱਟੀ ਰੋਪੜ ਦੇ ਵਿੱਚ ਜ਼ਰੂਰ ਆਇਓ ਜੀ।
ਚੱਕ ਚੁੰਨੀ ਕਿੱਥੇ ਆ?
ਆਹ ਜ਼ਬਰਦਸਤ ਨਿਯੋਤਾ ਤੁਹਾਨੂੰ ਦੇ ਰਹੇ ਕਿ ਹੈਪੀ ਦੀ ਹੱਟੀ ਚੂੜੀ ਬਾਜ਼ਾਰ ਦੇ ਵਿੱਚ ਵਿਜ਼ਿਟ ਕਰ ਜਿਓ ਇੱਕ ਵਾਰੀ। ਰੋਪੜ ਸ਼ਹਿਰ 'ਚ ਮੈਂ ਕਹਿੰਦਾ ਬਾਜ਼ਾਰ ਦੇ ਵਿੱਚ ਐਂਟਰ ਹੀ ਕਰੂੰਗਾ ਨਾ ਜੀ, ਤੁਹਾਨੂੰ ਪਤਾ ਲੱਗ ਜੂਗਾ ਜੀ ਕੋਈ ਮੁਕਾਬਲਾ ਨਹੀਂ ਕਰਦਾ। ਇਹ ਦੇਸੀ ਸ਼ਹਿਰ ਹੈ ਨਾ ਜੀ ਸਾਡਾ। ਆਹ ਦੇਖੋ ਜੀ, ਇੱਧਰ ਚੱਲ ਆਈਏ ਜੀ, ਹੁਣ ਇੱਧਰ ਆਣਾ ਪਏਗਾ।
ਆ ਜਾਓ, ਆ ਜਾਓ, ਆ ਜਾਓ।
ਆਹ ਕੀ ਲਿਆਂਦਾ ਜੀ ਹੁਣ?
ਇਹ ਇਹ ਫੁਲਕਾਰੀ ਹੈ ਜੀ।
ਅੱਛਾ, ਇਹ ਰੈਡੀਮੇਡ ਫੁਲਕਾਰੀ ਹੈ। ਹੈ
ਹਾਂਜੀ, ਇਹ ਜਦੋਂ ਲੜਕੀ ਚੱਲਦੀ ਹੈ ਨਾ ਜੀ, ਜਦੋਂ ਵਿਆਹ ਹੁੰਦਾ ਤਾਂ ਭਰਾ ਪਕੜਦੇ ਆ ਇਹਨੂੰ ਉੱਪਰੋਂ, ਤੇ ਅੱਡਾ ਸੈਂਟਰ 'ਚ ਕੁੜੀ ਹੁੰਦੀ ਹੈ, ਇਹਨੂੰ ਲੈ ਕੇ ਜਾਂਦੇ ਜੀ ਲੜਕੀ ਨੂੰ।
ਹੂੰ ਜੀ, ਹਾਂ। ਹੂੰ ਤੇ ਹੁਣ ਭਰਾਵਾਂ ਨੂੰ ਦੇ ਦਈਏ ਮੈਸੇਜ ਕਿ ਇੱਥੋਂ ਮਿਲੂਗੀ ਇਹ ਜੀ।
ਹਾਂਜੀ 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 ਹਾਂਜੀ।
ਹੂੰ ਉਹ ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿੱਥੋਂ ਮਿਲੇਗੀ ਜੀ ਚੁੰਨੀ। ਹਾਂ, ਆਹ ਜੀ ਕੀ ਹੈ ਜੀ?
ਇਹ ਵੀ ਚੁੰਨੀ ਹੈ ਜੀ।
ਅੱਛਾ, ਇਹ ਵੀ ਚੁੰਨੀ ਹੈ। ਇਹ ਨਾਲ ਇਹਦੇ ਆਹ ਪੂਰੇ ਸਪੋਰਟ ਲੱਗ, ਅੱਛਾ ਸਪੋਰਟ ਪਕੜਨ ਨੂੰ ਬਣੀ ਹੋਈ ਆ।
ਹਾਂ, ਇਹ ਪਕੜਨੇ ਨੂੰ ਹੈ।
ਆਹ ਪਾਇਓ ਜੀ ਕੈਮਰਾ ਜੀ, ਇੱਥੇ ਇੱਥੇ ਪਾਓ ਕੈਮਰਾ।
ਹਾਂਜੀ
ਆਹ ਦੇਖੋ ਜੀ, ਆਹ ਹੈ ਪੂਰੀ ਸਪੋਰਟ ਜੀ। ਆਹ ਕਮਾਲ ਦੀ ਗੱਲ ਹੈ, ਕਿਆ ਚੀਜ਼ ਬਣਾਤੀ ਜੀ, ਬਹੁਤ ਜ਼ਬਰਦਸਤ ਲੱਗਿਆ ਜੀ। ਅੱਜ ਤਾਂ ਮੈਂ ਕਹਿੰਦਾ ਜੀ ਫਿਲਮ ਬਣਾਤੀ, ਪੰਜਾਬੀ ਫਿਲਮ ਬਣਾਤੀ ਤੁਸੀਂ ਜੀ, ਕਿਆ ਕਮਾਲ ਦੀ ਗੱਲ ਹੈ। ਕੁਝ ਹੋਰ ਵੀ ਦਿਖਾਣਾ ਹਜੇ?
ਹਾਂਜੀ ਹਾਂਜੀ ਹਾਂਜੀ।
ਹਜੇ ਪਿਕਚਰ ਬਾਕੀ ਹੈ।
ਨਾਨਕੇ ਦਾਦਕੇ,
ਆ ਨਾਨਕੇ ਦਾਦਕੇ, ਆਹ ਦੇਖੋ ਜੀ ਪਲੈਕਾਰਡ, ਕਮਾਲ ਦੀ ਗੱਲ ਹੈ।
ਇਹ ਇਹ ਜਦੋਂ ਨਾਨਕੇ ਆਉਂਦੇ ਆ ਤਾਂ ਨਾਨਕੇ ਪਕੜ ਕੇ ਚੱਲਦੇ ਆ ਜੀ, ਜਦੋਂ ਦਾਦਕੇ ਆਉਂਦੇ ਆ ਤਾਂ ਦਾਦਕੇ ਪਕੜ ਕੇ ਚੱਲਦੇ ਆ ਜੀ।
ਨਾਨਕੇ ਦਾ ਆਪਣੀ ਪਹਿਚਾਣ ਦੱਸਣੀ ਹੈ ਵੀ ਆਹ ਨਾਨਕੇ ਆ,
ਆਹ ਨਾਨਕੇ ਆ
ਇਹ ਨਾਨਕੇ
ਆਹ ਦਾਦਕੇ ਹੈ।
ਜੀ, ਆਹ ਦਾਦਕੇ ਆ ਜੀ।
ਹਾਂ, ਡਿਜ਼ਾਈਨ ਬਹੁਤ ਵਧੀਆ ਬਣਾਇਆ ਇਹਦਾ।
ਹਾਂਜੀ ਹਾਂਜੀ ਹਾਂਜੀ।
ਹੂੰ ਲਓ।
ਇਹ ਚੌਂਕੀ ਹੈ ਜੀ, ਇਹਦੇ ਤੇ ਬੈਠ ਕੇ ਬਟਨਾ ਲੱਗਦਾ ਜੀ, ਇਹਦੇ ਤੇ ਲੜਕਾ ਔਰ ਲੜਕੀ ਪੈਰ ਰੱਖਦੇ ਆ ਜੀ।
ਅੱਛਾ ਜੀ। ਹੂੰ
ਠੀਕ ਹੈ ਜੀ।
ਹੂੰ
ਇਹ ਬੜੀ ਫੈਂਸੀ ਚੀਜ਼ ਆਈ ਹੈ ਜੀ,
ਇਹਦੇ ਨੀਚੇ ਪੈਸੇ ਰੱਖੇ ਜਾਂਦੇ ਆ, ਪੈਸੇ ਰੱਖੇ ਜਾਂਦੇ ਥੋੜੇ, ਇਹ ਐਦਾਂ ਹੀ ਬਸ ਪੈਸੇ ਰੱਖ ਕੇ
ਅੱਛਾ, ਇਹਦੇ ਨੀਚੇ ਕਿੱਥੇ ਕਿੱਥੇ ਰੱਖਣੇ? ਇਹਦੇ ਹੇਠਾਂ ਰੱਖਣੇ।
ਸਿੱਕਾ।
ਉੱਪਰ ਰੱਖ ਲੈਣਾ, ਉੱਤੇ ਪੈਰ ਰੱਖਣੇ, ਪੈਰ ਤਲੀ ਇਹਨੂੰ ਕਹਿੰਦੇ।
ਹਾਂ। ਹੂੰ ਪੈਰ ਥਲੀ ਕਹਿੰਦੇ ਇਸ ਨੂੰ।
ਹਾਂਜੀ, ਇਹਨੂੰ ਪੈਰ ਤਲੀ ਕਹਿੰਦੇ।
ਅੱਛਾ, ਇਹ ਇਹ ਰੀਤ ਹੈਗੀ ਪੰਜਾਬ 'ਚ।
ਇਹ ਰੀਤ ਬਹੁਤ, ਇਹੀ ਤਾਂ
ਅੱਛਾ, ਆਹ ਕੀ ਆਹ ਕੀ ਆਈਟਮ ਹੈ ਜੀ?
ਇਹ ਹੈ ਜੀ ਚੂੜੇ ਦਾ ਬਾਕਸ।
ਅੱਛਾ।
ਇਹ ਜਦੋਂ ਨਾਨਕਿਆਂ ਨੇ ਚੂੜਾ ਦੇਣਾ ਤਾਂ ਇਹਦੇ 'ਚ ਪਾ ਕੇ ਦੇਣਾ ਚੂੜਾ।
ਅੱਛਾ, ਇਹਦੇ ਚ ਪਾ ਕੇ ਦੇਣਾ ਹੈ। ਇਹ ਨਾਨਕਿਆਂ ਦੀ ਆਈਟਮ ਹੈ।
ਹਾਂਜੀ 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 ਹਾਂਜੀ।
ਹੂੰ ਆਹ ਜਿਊਲਰੀ ਵੀ ਦਿਖਾਇਓ ਜੀ ਇੱਕ ਵਾਰੀ ਜੀ, ਜਿਊਲਰੀ ਤੇ ਮਾਰਿਓ ਜੀ।
ਆ ਲੈ
ਹਾਂਜੀ ਹਾਂਜੀ, ਕੋਈ ਨਹੀਂ, ਦਿਖਾਣੇ ਆ ਵੀ ਦਿਖਾਣੇ ਆ, ਪਹਿਲਾਂ ਜਿਊਲਰੀ ਆ ਲਓ ਜੀ।
ਲਓ, ਦੇਖੋ ਜੁਐਲਰੀ ਦੇਖੋ।
ਹਾਂ, ਦਿਖਾ ਦਿਓ, ਦਿਖਾ ਦਿਓ, ਆਹ ਦਿਖਾ ਦਿਓ ਪਹਿਲਾਂ, ਆਹ ਦਿਖਾ ਦਿਓ।
ਇਹ ਨਾਨਕਿਆਂ ਦੀ ਕਿੱਟ ਤਿਆਰ ਹੈ ਇੱਕ ਤਰ੍ਹਾਂ।
ਅੱਛਾ, ਨਾਨਕਿਆਂ ਦੀ ਪੂਰੀ ਕਿੱਟ ਤਿਆਰ ਹੈ ਇਹ।
ਇਹ ਨਾਨਕਿਆਂ ਦੀ ਕਿੱਟ ਤਿਆਰ ਹੈ ਜੀ।
ਹਾਂ, ਵਿੱਚ ਚੂੜਾ,
ਇਹਦੇ 'ਚ ਚੂੜਾ, ਕਲੀੜਾ, ਗਾਨੇ, ਗਾਨਾ, ਚੂੜੇ ਦਾ ਕਵਰ।
ਹੂੰ ਹੂੰ
ਚੂੜੇ ਦੇ ਕਵਰ ਹੁੰਦੇ ਸਪੈਸ਼ਲ ਅੱਜ ਕੱਲ੍ਹ।
ਅੱਛਾ, ਦਿਖਾਇਓ ਜਰਾ।
ਹੂੰ, ਬੜੇ ਸੋਹਣੇ।
ਖੋਲ ਕੇ।
ਆਹ ਦੇਖੋ ਜੀ ਨਾਨਕਿਆਂ ਦੀ ਕਿੱਟ ਜੀ, ਆਹ ਦੇਖੋ ਨਾਨਕਿਆਂ ਦੀ ਕਿੱਟ।
ਇਹ ਨਾ ਫਿਰ ਰਿਵਾਜ ਹੁੰਦਾ ਨਾ ਵੀ ਕੁੜੀ ਚੂੜਾ ਨਹੀਂ ਦੇਖਦੀ, ਫਿਰ ਉਹ ਚੂੜਾ ਪਾ ਕੇ ਆ ਉੱਪਰ ਲਗਾ ਦਿੰਦੇ ਆ, ਕਵਰ ਪਾ ਦਿੰਦੇ ਆ ਵੀ ਤਾਂ ਕਿ ਕੁੜੀ ਚੂੜਾ ਨਾ ਦੇਖੇ।
ਹਾਂਜੀ ਹਾਂਜੀ ਹਾਂਜੀ। ਅੱਛਾ, ਕਵਰ ਪਾ ਦਿੰਦੇ ਉੱਪਰ ਇਹ। ਅੱਛਾ, ਹੂੰ, ਬਾਅਦ ਚ ਹੀ ਦਿਖਾਉਂਦੇ ਆ।
ਹਾਂ, ਇਹ ਫਿਰ ਬਾਅਦ ਚੋਂ ਹੀ ਦਿਖਾਉਂਦੇ ਆ ਕੁੜੀ ਨੂੰ। ਇਹ ਦੇਖੋ, ਏਦਾਂ
ਲਓ ਜੀ,
ਪਰਾਤ,
ਕਰਕੇ ਏਦਾਂ ਪਾਇਆ ਜਾਂਦਾ।
ਹੂੰ, ਐਦਾਂ ਪਾਇਆ ਜਾਂਦਾ। ਅੱਛਾ, ਇਹ ਤਾਂ ਕਵਰ ਕਰਤਾ ਉੱਪਰ।
ਇਹ
ਹਾਂ, ਵੀ ਕੁੜੀ ਚੂੜਾ ਨਾ ਦੇਖੇ।
ਹਾਂ, ਲਓ ਜੀ ਪੰਜਾਬੀਓ, ਕਿਸ ਜ਼ਿਲ੍ਹੇ ਤੋਂ ਤੁਸੀਂ ਵਲੌਗ ਦੇਖ ਰਹੇ ਹੋ, ਕਿਸ ਸ਼ਹਿਰ ਤੋਂ ਵਲੌਗ ਦੇਖ ਰਹੇ ਹੋ, ਕਿਸ ਪਿੰਡ ਤੋਂ ਵਲੌਗ ਦੇਖ ਰਹੇ ਹੋ ਔਰ ਦੁਨੀਆ ਦੇ ਕਿਸ ਦੇਸ਼ ਤੋਂ ਵਲੌਗ ਦੇਖ ਰਹੇ ਹੋ, ਜਰੂਰ ਕਰਿਓ ਜੀ ਕਮੈਂਟ ਜੀ। ਲਹਿੰਦੇ ਤੇ ਚੜ੍ਹਦੇ ਪੰਜਾਬ ਵਾਲੇ ਜਰੂਰ ਕਮੈਂਟ ਕਰਕੇ ਦੱਸਣ ਕਿ ਰੀਤੀ ਰਿਵਾਜ ਦੋਨਾਂ ਪੰਜਾਬਾਂ ਦੇ ਮਿਲਦੇ ਆ, ਸੇਮ ਜੀ ਹੈ ਨਾ ਜੀ, ਪੰਜਾਬੀ ਹੈ ਨਾ ਜੀ ਅਸੀਂ, ਜਰੂਰ ਕਮੈਂਟ ਕਰਿਓ ਜੀ।
ਬਿੰਦੀਆਂ,
ਲਓ ਜੀ ਦਿਖਾਓ ਜੀ, ਹੁਣ ਕੀ ਦਿਖਾਓਗੇ ਜੀ?
ਇਹ ਚੂੜੀਆਂ ਬੱਚਿਆਂ ਦੀਆਂ ਜੀ।
ਜੀ
ਇਹ ਵੈਸੇ ਪ੍ਰੋਜੈਕਟ ਜਿਹੜਾ ਹੈ ਨਾ, ਵਿਆਹ ਤੋਂ ਸਾਲ ਬਾਅਦ ਸ਼ੁਰੂ ਹੁੰਦਾ ਜੀ ਵੈਸੇ, ਕਿਉਂਕਿ ਜਦ ਬੱਚਾ ਹੁੰਦਾ ਨਾ ਜੀ, ਫਿਰ ਬੱਚੇ ਦੀਆਂ ਚੂੜੀਆਂ,
ਅੱਛਾ, ਉਹ ਬੱਚਿਆਂ ਦੀਆਂ
ਚੂੜੀਆਂ,
ਹਾਂਜੀ, ਤੇ ਇਹ ਫਿਰ ਸਜਾਵਟ ਸ਼ੁਰੂ ਹੋ ਜਾਂਦੀ ਜੀ।
ਚੂੜੀਆਂ, ਠੀਕ ਹੈ ਠੀਕ ਹੈ ਠੀਕ ਹੈ।
ਜਦੋਂ ਲੜਕੀ ਚੂੜਾ ਚੇਂਜ ਕਰਦੀ ਆ ਤਾਂ ਤਰ੍ਹਾਂ ਤਰ੍ਹਾਂ ਦੇ ਚੂੜੇ ਅਸੀਂ ਕਸਟਮਾਈਜ਼ ਕਰ ਦਿੰਦੇ ਹਾਂ ਜੀ।
ਹੂੰ
ਇਹ ਜਿੱਦਾਂ ਦੇ ਮਰਜ਼ੀ ਡਿਜ਼ਾਈਨ ਉਹਨਾਂ ਨੇ ਦੇਖਣੇ ਉਹ ਲੜਕੀ ਨੇ, ਚੂੜਾ ਸਾਡੇ ਕੋਲ ਤਿਆਰ ਕਰਵਾ ਸਕਦੇ ਆ ਜੀ ਉਹ।
ਜੀ, ਹੂੰ, ਵਾਹ ਜੀ ਵਾਹ।
ਠੀਕ ਹੈ ਜੀ।
ਹਰ ਤਰ੍ਹਾਂ ਦੀ ਪੱਟੀ, ਹਰ ਤਰ੍ਹਾਂ ਦੇ ਕੜੇ।
ਹੂੰ,
ਇਹ ਪਹਿਲਾਂ ਬਿੰਦੀਆਂ ਚੱਲਦੀਆਂ ਸੀ, ਦਸ ਰੁਪਏ ਦੀ ਬਿੰਦੀ, ਵੀਹ ਰੁਪਏ ਦੀ ਬਿੰਦੀ। ਹੁਣ ਆਹ ਬਿੰਦੀਆਂ ਦਾ ਡਿਜ਼ਾਈਨ ਦੇਖੋ ਤੁਸੀਂ
ਆ ਦਿਖਾਓ ਜੀ, ਦਿਖਾਓ, ਆ ਪਾਓ ਜੀ ਕੈਮਰਾ ਨੇੜੇ ਪਾਓ ਜੀ, ਕੈਮਰਾ ਲਿਆਓ ਜੀ, ਦਿਖਾਓ ਜੀ ਇਹਨਾਂ ਦੇ ਡਿਜ਼ਾਈਨ ਜੀ।
ਹਾਂ,
ਆ ਦੇਖੋ ਜੀ, ਹਾਂ ਕਲੋਜ਼ ਕਰਕੇ ਦਿਖਾਓ ਜੀ।
ਹਰ ਤਰ੍ਹਾਂ ਦੀ ਬਿੰਦੀ ਆ, ਦੇਖੋ ਜੀ,
ਹੂੰ, ਆ ਵੱਖੋ ਵੱਖਰੇ ਪੂਰੀ ਬੁੱਕਲੈਟ ਤਿਆਰ ਕਰਕੇ ਰੱਖੀ ਹੋਈ ਹੈ ਜੀ, ਸਾਰੇ ਕਲਰ ਹੈਗੇ ਆ।
ਦੇਖੋ ਜੀ। ਬਿਲਕੁਲ ਜੀ, ਇਹ 'ਚ ਸਾਰੇ ਕਲਰ ਹੁੰਦੇ ਆ ਨਾਲੇ। ਹੂੰ, ਕੋਈ ਕਲਰ ਫਿਰ ਬਾਹਰ ਨਹੀਂ ਲੱਭਣਾ ਫਿਰ।
ਔਰ ਮੈਂ ਕਹਿੰਦਾ ਦੁਨੀਆ ਭਰ ਦਾ ਕੋਈ ਰੰਗ ਹੈ ਨਹੀਂ ਜਿਹੜਾ ਨਹੀਂ ਹੈਗਾ,
ਨਾ,
ਨਹੀਂ, ਸਾਰੇ ਰੰਗ।
ਸਾਰੇ ਰੰਗ ਹੈਗੇ ਜੀ ਇਹਦੇ 'ਚ।
ਸੂਟ ਸੂਟਾਂ ਦੇ ਨਾਲ ਦੇ ਕਲਰ ਜੀ ਸਾਰੇ।
ਹਾਂ, ਸੂਟਾਂ ਦੇ ਨਾਲ ਦੇ, ਬਿਲਕੁਲ ਜੀ।
ਹਾਂ,
ਲਓ ਜੀ ਭਾਈ ਸਾਹਿਬ, ਇਹ ਪਰਾਂਦੀਆਂ ਦੇਖੋ, ਇਹ ਲੜਕੀ ਦੀ ਸ਼ਾਨ ਕਿਆ ਐਦੇ ਦੀ ਪਰਾਂਦੀਆਂ ਇਹ।
ਹੂੰ, ਅੱਛਾ ਜੀ। ਹੂੰ, ਇਹ ਬੜੀਆਂ ਡਿਜ਼ਾਈਨਰ ਹੈ, ਇਹ ਡਿਫਰੈਂਟ ਜਿਹਾ ਸਿਸਟਮ ਹੈ।
ਹਾਂਜੀ ਹਾਂਜੀ
ਇਹ ਹੁਣ ਇਹ ਚੱਲਣ ਪਿਆ, ਬਹੁਤ ਬਹੁਤ ਰਿਵਾਜ ਹੈ ਇਹਨਾਂ ਦਾ।
ਅੱਛਾ, ਹੂੰ, ਅੱਛਾ ਹੈ ਲਾਈਟ weight ਹੈ ਇਹ, ਬਹੁਤ ਲਾਈਟ weight ਹੈ,
ਇਹ ਲਾਈਟ weight ਹੈ ਵੈਸੇ। ਹਾਂਜੀ ਹਾਂਜੀ, ਬਹੁਤ ਲਾਈਟ weight ਹੈ।
ਹਾਂਜੀ,
ਦੇਖਣ ਨੂੰ ਲੱਗਦਾ ਹੈ ਵੀ ਹੈ ਲਾਈਟ weight ਹੈ।
ਹਾਂ,
ਆਹ ਕੀ ਆਈਟਮ ਹੈ ਜੀ?
ਇਹ
ਇਹ ਵੀ ਪਰਾਂਦੀ
ਇਹ ਵੀ ਪਰਾਂਦੀ ਹੈ ਜੀ,
ਪਰਾਂਦੀ ਹੈ ਜੀ।
ਹੈ,
ਪੂਰੇ ਡਿਜ਼ਾਈਨ ਰੱਖੇ ਹੋਏ ਜੀ।
ਇਹ ਪਰਾਂਦੀ ਦੇ ਉੱਪਰ ਲੱਗਦੀ, ਵਾਲਾਂ ਦੇ ਉੱਪਰ ਨਾ, ਗੁੱਤ ਦੇ ਉੱਪਰ ਲੱਗ ਜਾਂਦੀ ਹੈ ਜੀ
ਗੁੱਤ ਦੇ ਉੱਪਰ ਲੱਗਦੀ, ਪੂਰੀ ਗੁੱਤ
ਹੂੰ,
ਇਹਦੇ 'ਚ।
ਡੈਕੋਰੇਟ।
ਉਸ ਤੋਂ ਬਾਅਦ ਆ ਨਹੀਂ ਸ਼ੀਸ਼ ਪੱਟੀ ਆਈ ਕਿ ਬਿਲਕੁਲ ਨਵੀਂ ਚੀਜ਼ ਹੈ। ਆਹ ਦੇਖੋ ਜੀ, ਇਹ ਇਸ ਤਰ੍ਹਾਂ ਲੱਗਣੀ ਹੈ ਜੀ ਲੜਕੀਆਂ ਦੇ ਨਾ।
ਆਹ ਦੇਖੋ ਸ਼ੀਸ਼ ਪੱਟੀ ਜੀ। ਅੱਛਾ ਅੱਛਾ, ਇਹ ਲੜਕੀਆਂ ਦੇ ਲੱਗਣੀਆਂ ਹੈਗੀਆਂ ਇਹ ਸ਼ੀਸ਼ ਪੱਟੀ ਕਹਿੰਦੇ ਜੀ ਇਸ ਨੂੰ।
ਹਾਂਜੀ, ਇਹ ਲੜਕੀਆਂ ਦੇ ਲੱਗਣੀ ਆ। ਹਾਂਜੀ, ਇਹਨੂੰ ਸ਼ੀਸ਼ ਪੱਟੀ ਕਹਿੰਦੇ ਆ ਜੀ।
ਹਾਂ, ਪਤਾ ਹੋਏਗਾ, ਵਿਆਹ ਸ਼ਾਦੀਆਂ ਵਾਲੇ ਘਰਾਂ ਦੇ ਵਿੱਚ ਸਭ ਕੁਝ ਵਰਤਿਆ ਜਾਂਦਾ, ਉਹਨਾਂ ਤੋਂ ਪਤਾ ਕਰਨਗੇ ਕਮੈਂਟ ਜੀ,
ਬਿਲਕੁਲ ਜੀ,
ਸ਼ੀਸ਼ ਪੱਟੀ ਦੇ ਨਾਲ ਟਿੱਕਾ ਵੀ ਹੈ, ਦੇਖੋ, ਸ਼ੀਸ਼ ਪੱਟੀ ਦੇ ਨਾਲ ਟਿੱਕਾ।
ਜ਼ਬਰਦਸਤ ਕਮੈਂਟ ਹੋਣਗੇ ਜੀ। ਹੂੰ, ਤੇ ਆਰਟੀਫੀਸ਼ੀਅਲ ਜਿਊਲਰੀ ਦੇ ਰੇਟ ਰੂਟ ਸਹੀ ਆ ਆਪਣੇ?
ਬਿਲਕੁਲ ਜੀ, ਹੋਲਸੇਲ ਦਾ ਰੇਟ ਹੈ ਜੀ।
ਹੈ ਜੀ? ਆਹ ਜਿਹੜੇ ਸਾਡੇ ਸਬਸਕ੍ਰਾਈਬਰ ਹੈ, ਫੋਲੋਅਰਸ ਹੈ, ਵੀਡੀਓ ਦੇਖ ਰਹੇ, ਥੋੜਾ ਜਿਹਾ ਜੇ ਨਾਂ ਨੂੰ ਲੈ ਦੇਣ ਕਿ ਦੇਖ ਕੇ ਆਏ, ਥੋੜਾ ਜਿਹਾ ਕਰ ਦਿਓ ਸਪੈਸ਼ਲ ਜੀ ਉਹਨਾਂ ਨੂੰ।
ਲਓ ਜੀ ਲਓ, ਆਹ ਦੇਖੋ ਜੀ,
ਹਾਂ, ਹੂੰ, ਲਓ,
ਇਹ ਚੂੜੀਆਂ ਕੋਈ ਬੰਦਾ ਫਰਕ ਦੱਸ ਦੇ ਵੀ ਸੋਨੇ ਦੀਆਂ ਨਹੀਂ ਹੈਗੀਆਂ ਤਾਂ ਅਸੀਂ ਜ਼ਿੰਮੇਵਾਰ ਹਾਂ।
ਅੱਛਾ, ਕੋਈ ਦੱਸ ਨਹੀਂ ਸਕਦਾ ਫਰਕ।
ਨਾ ਜੀ, ਨਾ ਨਾ ਨਾ।
ਹੂੰ।
ਔਰ ਖਰਾਬ ਵੀ ਨਹੀਂ ਹੁੰਦੀਆਂ ਜਲਦੀ,
ਇਹ
ਅੱਛਾ, ਖਰਾਬ ਉਹਦੀ ਪੂਰੀ ਸ਼ਾਈਨਿੰਗ ਉਦਾਂ ਹੀ ਰਹਿਣੀ ਹੈ।
ਬਹੁਤ ਵਧੀਆ। ਹਾਂ, ਬਹੁਤ ਟਾਈਮ ਨਿਕਲ ਜਾਂਦੀ ਹੈ, ਮਤਲਬ ਆਪਣਾ ਜਿੱਦਾਂ ਸ਼ੌਂਕ ਹੁੰਦਾ ਨਾ ਪੂਰਾ ਕਰ ਸਕਦਾ
ਸ਼ੌਂਕ ਪੂਰਾ ਹੋ ਜਾਏਗਾ, ਪੈਸੇ ਘੱਟ ਲੱਗਣਗੇ ਹੈ।
ਕਿ ਪੈਸੇ ਘੱਟ ਆ।
ਲਓ ਜੀ। ਹਾਂ
ਹੁਣ ਸੁਨਿਆਰੇ ਦੀ ਦੁਕਾਨ ਤੇ ਤਾਂ ਜਾ ਨਹੀਂ ਸਕਦੇ, ਇੱਥੇ ਤਾਂ ਆਪਾਂ ਚਾਅ ਪੂਰੇ ਕਰ ਸਕਦੇ ਹਾਂ।
ਹਾਂ ਹਾਂ, ਲੱਖਾਂ 'ਚ ਪਹੁੰਚ ਗਈ ਗੱਲ, ਇੱਥੇ ਚਾਅ ਪੂਰੇ ਹੋ ਸਕਦੇ ਆ।
ਹਾਂ,
ਹੂੰ, ਨਹੀਂ ਠੀਕ ਹੈ, ਸਮੇਂ ਦੇ ਮੁਤਾਬਿਕ ਆਰਟੀਫੀਸ਼ੀਅਲ ਜਿਊਲਰੀ ਜਿਹੜੀ ਹੈ, ਇਹਨੇ ਬੜਾ ਵੱਡਾ ਰੋਲ ਅਦਾ ਕਰਤਾ ਹੈ ਜੀ। ਠੀਕ ਹੈ, ਲਓ ਜੀ।
ਉਸ ਵਾਸਤੇ ਦੇਖੋ ਜੀ, ਜਿਹੜੀ ਲੜਕੀ ਹੁੰਦੀ ਆ ਨਾ ਜੀ, ਜਿਹੜੀ ਸਭ ਤੋਂ ਵੱਧ ਚੀਜ਼ ਦਾ ਸ਼ਿੰਗਾਰ ਕਰਦੀ ਆ, ਉਹ ਹੁੰਦੇ ਬਾਲ।
ਹੂੰ ਹੂੰ ਹੂੰ
ਸਿਰ ਤੋਂ ਸ਼ਿੰਗਾਰ ਸ਼ੁਰੂ ਹੁੰਦਾ ਮੇਨ, ਟਿੱਕਾ, ਟਿੱਕੇ ਆਪਣੇ ਕੋਲ ਬਹੁਤ ਆ।
ਜੀ। ਹਾਂ ਜੀ।
ਉਸ ਤੋਂ ਬਾਅਦ ਜੂੜਾ, ਉਸ ਤੋਂ ਬਾਅਦ ਹੇਅਰ ਅਸੈਸਰੀ, ਪਰਾਂਦੀਆਂ ਤੁਸੀਂ ਦੇਖ ਲਈਆਂ ਵਾਲਾਂ ਦੀਆਂ, ਸ਼ੀਸ਼ ਪੱਟੀਆਂ ਦੇਖ ਲਈਆਂ ਤੁਸੀਂ।
ਹੂੰ ਜੀ। ਜੀ। ਹੂੰ ਜੀ।
ਹੁਣ ਆ ਦੇਖੋ, ਜਿਹੜੇ ਨਹੀਂ ਕਰਦੀਆਂ ਗੁੱਤਾਂ ਤਾਂ ਉਹਨਾਂ ਵਾਸਤੇ ਜੂੜੇ ਆ ਜੀ।
ਅੱਛਾ।
ਇਹ ਬਹੁਤ ਸੋਹਣੇ ਜੂੜੇ ਆ।
ਆਹ ਲਓ, ਇਹ ਬਸ ਜੂੜਾ ਸਿੰਪਲ ਕੀਤਾ, ਉੱਪਰ ਇਹ ਲਾ ਲਿਆ ਜੀ।
ਅੱਛਾ, ਉਹਨਾਂ ਵਾਸਤੇ ਜੁੜੇ ਹੈ। ਹੂੰ।
ਆਹ ਲਓ ਜੀ।
ਲਓ ਜੀ, ਹਰੇਕ ਸੈਗਮੈਂਟ ਨੂੰ ਧਿਆਨ ਚ ਰੱਖਿਆ ਹੋਇਆ ਵੀ ਜਿਹੜੀਆਂ ਨਹੀਂ ਕਰਦੀਆਂ ਹੈ ਜੀ।
ਹਾਂਜੀ ਹਾਂਜੀ,
ਹਾਂ
ਤਿਆਰ
ਆ ਜੂੜੇ ਡਿਜ਼ਾਈਨ ਹੈ ਇਹਦੇ ਨਾਲ
ਠੀਕ।
ਇੱਕ ਪੰਜਾ
ਤੇ ਲੱਗਣ ਵਾਸਤੇ।
ਅੱਛਾ, ਇਹ ਨਾਲ ਡਿਜ਼ਾਈਨ ਲੱਗਣ ਵਾਸਤੇ।
ਇੱਕ ਖੋਲ ਕੇ ਦਈਏ।
ਇਹ ਵਾਲਾਂ ਤੇ ਲਾਉਣ ਨੂੰ ਸਪੈਸ਼ਲ ਜੀ।
ਹਾਂ, ਲਓ ਜੀ,
ਆਹ ਦੇਖੋ ਜੀ, ਐਦਾਂ ਡਿਜ਼ਾਈਨ ਤਿਆਰ ਹੋਇਆ।
ਐਦਾਂ ਡਿਜ਼ਾਈਨ ਪਰ ਤਿਆਰ ਹੋ ਜਾਏਗਾ ਜੀ।
ਇਹ ਆਪ ਵੀ ਘਰ ਤਿਆਰ ਹੋ ਸਕਦਾ ਬੰਦਾ, ਇਹਦੇ ਵਿੱਚ ਕੁਛ ਵੀ ਪਾਰਲਰ ਜਾਣ ਦੀ ਲੋੜ ਨਹੀਂ ਹੈ।
ਹਾਂ, ਕਿਤੇ ਪਾਰਲਰ ਜਾਣ ਦੀ ਲੋੜ ਨਹੀਂ ਹੈ, ਬਿਨਾਂ ਪਾਰਲਰ ਤੋਂ ਤਿਆਰੀ ਹੋ ਸਕਦੀ
ਨਹੀਂ ਜੀ, ਨਹੀਂ ਜੀ, ਬਿਲਕੁਲ
ਆਹ ਦੇਖੋ ਜੀ
ਹੈ।
ਜੀ, ਬਿਲਕੁਲ,
ਸਾਰਾ ਕੁਝ ਰੈਡੀਮੇਡ ਹੈ ਤੁਹਾਡੇ ਕੋਲ,
ਸਰ, ਲਓ ਜੀ,
ਸਾਰਾ ਕੁਛ ਹੈ ਜੀ।
ਅਲਟੀਮੇਟ ਸੋਲੂਸ਼ਨ ਹੈ ਜੀ। ਹਾਂ, ਇੱਕ ਵਾਰੀ ਨਾਲ ਨਾਲ ਨੰਬਰ ਵੀ ਦੱਸੀ ਜਾਏ ਜੀ।
ਇਹ ਵਾਲਾਂ ਤੇ ਲਗਾਉਣ ਵਾਸਤੇ ਸਪੈਸ਼ਲ nine eight one double five four zero two three one.
ਹਾਂ
ਹਾਂ, ਕਿਉਂਕਿ ਆਰਟੀਫੀਸ਼ੀਅਲ ਜਿਊਲਰੀ ਦੇ ਕਈ ਵਾਰੀ ਕੋਈ ਆਰਡਰ ਆਨਲਾਈਨ ਮੰਗਾ ਲੈਂਦਾ ਜੀ। ਹਾਂ, ਲਓ ਜੀ।
ਦੇਖੋ ਜੀ, ਮੇਰੀ ਗਰੰਟੀ ਹੈ ਜੀ। ਆ ਰਿੰਗਸ ਆਈਆਂ ਸਾਡੇ ਕੋਲ,
ਜੀ।
ਹਾਂ
ਇਹ ਸਪੈਸ਼ਲ ਬੰਬੇ ਤੋਂ ਤਿਆਰ ਹੋਈਆਂ।
ਅੱਛਾ।
ਹਾਂ,
ਜੇ ਕੋਈ ਕਹਿ ਦੇਵੇ ਵੀ ਸੋਨਾ ਨਹੀਂ ਹੈ,
ਹੂੰ, ਬਿਲਕੁਲ ਸੋਨੇ ਵਰਗੀ ਹੈ।
ਬਿਲਕੁਲ ਸੋਨਾ, ਬਿਲਕੁਲ ਸੋਨਾ, ਕਾਕਟੇਲ ਰਿੰਗ ਹੁੰਦੀਆਂ ਜੀ।
ਕੋਕਟੇਲ ਰਿੰਗ ਹੈ, ਸਪੈਸ਼ਲ
ਅੱਛਾ, ਕਾਕਟੇਲ ਰਿੰਗ ਕਹਿੰਦੇ ਇਸ ਨੂੰ,
ਹਾਂਜੀ ਹਾਂਜੀ
ਸਪੈਸ਼ਲ ਹੁੰਦੀ ਹੈ, ਬਹੁਤ ਸੋਹਣੀਆਂ ਰਿੰਗਸ
ਸਪੈਸ਼ਲ ਰਿੰਗ ਹੈਗੀ ਹੈ। ਇਹ ਗੱਲ ਠੀਕ ਹੈ ਇਹਨਾਂ ਦੀ ਵੀ ਹੁਣ ਸੁਨਿਆਰੇ ਕੋਲ ਨਹੀਂ ਜਾਣਾ ਤਾਂ ਇੱਥੇ ਹੀ ਕੰਮ ਹੋ ਸਕਦਾ, ਹੈਪੀ
ਇੱਥੇ।
ਹਾਂਜੀ ਹਾਂਜੀ
ਦੀ ਹੱਟੀ ਤੇ ਹੋ ਸਕਦਾ ਜੀ।
ਬਿਲਕੁਲ ਜੀ, ਬਿਲਕੁਲ।
ਆਹ ਹੈ ਅਸਲੀ ਆਈਟਮ ਜੀ, ਇਹ ਤੋਂ ਬਿਨਾਂ ਤਾਂ ਵਿਆਹ ਅਧੂਰਾ ਹੈ।
ਇਹ ਆਹ ਦੇਖੋ ਜੀ। ਹਾਂਜੀ,
ਹਾਂ,
ਆਹ ਲਓ ਜੀ, ਦੇਖੋ ਚਾਅ ਪੂਰਾ ਕਰ ਰਹੇ ਭਾਈ ਸਾਹਿਬ। ਠੀਕ ਲੱਗ ਰਹੇ ਜੀ? ਵਧੀਆ ਲੱਗ ਰਹੇ, ਬਹੁਤ ਸੋਹਣੇ ਲੱਗ ਰਹੇ ਹੈ।
ਬਹੁਤ ਸੋਹਣੇ ਲੱਗ ਰਹੇ ਆ। ਉਹ ਤਾਂ ਦੇਸੀ ਵੀ
ਹਾਂ,
ਆਹ ਦੇਖੋ ਜੀ,
ਟੋਪੀ ਪਾ ਕੇ ਆ ਗਏ, ਪਗੜੀ ਦੇਸੀ ਜੀ ਸੀਗੀ, ਸਿੰਪਲ।
ਅੱਛਾ, ਆ ਆ ਆ ਸੁਣੋ ਕਿਆ ਕਹਿੰਦੇ, ਕਹਿੰਦੇ ਉਦੋਂ ਕਹਿੰਦੇ ਹੁਣ ਪਾਉ ਕਿਹੜੀ ਪਵਾਉਣੀ ਹੈ ਦੱਸੋ, ਆਹ ਪਾ ਦਈਏ?
ਉਹ ਫਿਰ ਮੈਨੂੰ ਵੀ ਜੂੜਾ ਵਧੀਆ ਪਾਉਣਾ ਪੈਣਾ, ਉਦੋਂ ਬਿੰਦੀਆਂ ਵਾਲੇ ਜੂੜੇ ਪੈ ਜਾਂਦੇ ਸੀ।
ਆਓ ਹੁਣ ਪਵਾ ਦਾਂਗੇ, ਉਹ ਇਹ ਦੱਸਣਗੇ। ਹੁਣ ਤੁਸੀਂ ਦੱਸੋ ਆ ਕਿਹੜੀ ਪਵਾ ਦਈਏ ਜੀ?
ਆਹ ਦੇਖੋ ਜੀ,
ਆਹ ਪਵਾ ਦਈਏ?
ਹਾਂ, ਆਹ ਪਾ ਦੋ ਜੇ।
ਆਹ ਪਾਓ ਜੀ। ਆਹ ਲਓ ਜੀ, ਲਓ ਜੀ, ਇਹਨਾਂ ਦੀ ਚੁਆਇਸ ਦੇ ਮੁਤਾਬਿਕ।
ਲਓ ਜੀ।
ਹੁਣ ਦੱਸੋ ਜੀ, ਆ ਇੱਕ ਫੋਟੋ ਖਿੱਚ ਲਿਓ ਕਲੋਜ਼ ਜੀ ਇਹਨਾਂ ਦੀ ਦੋਹਾਂ ਦੀ, ਨੇੜੇ ਨੇੜੇ ਹੋ ਜਾਓ ਜੀ। ਆ ਜਾਓ ਜੀ।
ਉਹ ਕਹਿੰਦੇ ਹੁੰਦੇ ਨੇ ਜੀ ਚੋਪੜਾ ਸਾਹਿਬ, ਘਰ ਵਿੱਚ ਹੱਸੇ ਜੇ ਜਨਾਨੀ ਦੋਸਤੋ, ਸੋਨੇ ਤੇ ਸੁਹਾਗੇ ਦੀ ਨਿਸ਼ਾਨੀ ਦੋਸਤੋ।
ਹਾਂ, ਵਾਹ ਜੀ ਵਾਹ, ਤਾੜੀਆਂ, ਕਮਾਲ ਦੀ ਗੱਲ ਹੈ। ਹਾਂ, ਆਹ ਦੇਖੋ ਕਮਾਲ ਕਰਤਾ, ਫਿਰ ਕਰਤਾ ਨਾ ਕਮਾਲ, ਇਹ ਤਾਂ ਆਰਟਿਸਟ ਹੈ।
ਆ ਜੀ।
ਹਾਂ,
ਹੂੰ, ਲਓ ਜੀ।
ਇਹ ਸੈੱਟ।
ਇਹ ਸੈਟ
ਹਾਂ, ਅੱਜ ਤਾਂ ਫਿਰ ਤਾਂ ਚਾਅ ਵੀ ਪੂਰਾ ਹੋ ਗਿਆ ਤੁਹਾਡਾ ਜੀ। ਉਹ ਤੁਹਾਡਾ ਜਿਹੜਾ ਤੁਸੀਂ ਉਹ ਕੀਤਾ ਸੀ, ਸ਼ਿਕਾਇਤ ਕੀਤੀ ਵੀ ਟੋਪੀ ਜੀ ਅਜੀਬ ਜੀ ਪਾ ਕੇ, ਹੁਣ ਪੂਰੀ ਹੋ ਗਈ ਗੱਲ।
ਹਾਂਜੀ ਹਾਂਜੀ ਜੀ।
ਹੁਣ ਧਿਆਨ ਆ ਦੇਖੋ ਜੀ, ਇਹਨਾਂ ਆਹ ਗੱਲ ਬਣ ਗਈ ਜੀ। ਮੈਂ ਕਹਿ
ਨਹੀਂ, ਇਹ ਟੋਪੀ ਜੇ ਇੱਥੇ ਹੀ ਪਾ ਲੈਂਦੇ ਤਾਂ ਉਹ ਨਹੀਂ ਗੱਲ ਬਣਨੀ ਸੀ। ਹੁਣ ਮੈਂ ਚਾਰ ਬੰਦਿਆਂ ਦੇ ਸਾਹਮਣੇ ਪਾਈ ਹੈ ਨਾ, ਤਾਂ ਹੁਣ ਜ਼ਿਆਦਾ ਮਜ਼ਾ ਆਇਆ।
ਪਰ ਦੁਕਾਨ ਨਹੀਂ ਹੈਗੀ ਸੀ।
ਮੈਂ ਦੇਖੋ ਜਿਹੜੇ ਅਗਲੇ ਲੋਕ ਐ ਜਿਨ੍ਹਾਂ ਦਾ ਹੁਣ ਵਿਆਹ ਹੋਣਾ, ਉਹ ਉਹਨਾਂ ਨੂੰ ਕਹਿ ਰਹੇ ਆ ਵੀ ਧਿਆਨ ਰੱਖ ਲਿਓ, ਆ ਜਾਓ ਇੱਥੇ, ਹਾਂ, ਨਹੀਂ ਤਾਂ ਬਾਅਦ ਚ ਸ਼ਿਕਾਇਤਾਂ ਸੁਣਨੀਆਂ ਪੈਣੀਆਂ।
ਬਿਲਕੁਲ, ਹਾਂ, ਜ਼ਰੂਰ ਜੀ, ਜ਼ਰੂਰ।
ਹਾਂਜੀ, ਕਰਿਓ ਜੀ ਕਮੈਂਟ ਜੀ, ਕੋਈ ਆਈਟਮ ਰਹਿ ਗਈ ਜਿਹੜੀ ਆਈਟਮ ਇਹ ਦਿਖਾ ਨਹੀਂ ਸਕੇ, ਤੁਸੀਂ ਚਾਹੁੰਦੇ ਆ ਕਿ ਉਹ ਆਈਟਮ ਦਿਖਾਈ ਜਾਵੇ, ਜਰੂਰ ਕਰਿਓ ਕਮੈਂਟ ਜੀ। ਸਮਾਨ ਬਹੁਤ ਹੈ ਜੀ, ਪੰਜਾਬੀ 'ਚ ਕਹਿੰਦੇ ਗਰੇ ਲੱਗੇ ਹੋਏ ਆ, ਬਹੁਤ ਜ਼ਬਰਦਸਤ ਹੱਟੀ ਹੈ ਜੀ। ਜਰੂਰ ਕਰਿਓ ਕਮੈਂਟ ਜੀ, ਜੇਕਰ ਕੋਈ ਅਜਿਹੀ ਆਈਟਮ ਵਿਆਹ ਦੀ ਜਿਹੜੀ ਨਹੀਂ ਇਸ ਵਲੌਗ 'ਚ ਅਸੀਂ ਦਿਖਾ ਸਕੇ, ਤੁਸੀਂ ਚਾਹੁੰਦੇ ਦਿਖਾਈ ਜਾਵੇ, ਜਰੂਰ ਦੱਸਣਗੇ ਜੀ, ਕਮੈਂਟ ਕਰਨਗੇ ਜੀ, ਇਹ ਦੱਸਣਗੇ ਜੀ।
ਚੋਪੜਾ ਸਾਹਿਬ, ਇਹ ਨਾ ਮੇਰਾ ਭਤੀਜਾ ਹੈ ਜੀ, ਸ਼ੇਖਰ ਵਰਮਾ ਨਾਮ ਹੈ ਜੀ, ਸ਼ੇਖਰ ਵਰਮਾ।
ਕਿਆ ਨਾਮ ਹੈ ਜੀ ਇਹਨਾਂ ਦਾ? ਸ਼ੇਖਰ ਵਰਮਾ ਜੀ।
ਹਾਂਜੀ, ਇਹ ਨਾ ਹਾਰ ਬਣਾਉਂਦਾ ਜੀ ਨੋਟਾਂ ਦੇ।
ਹੂੰ, ਅੱਛਾ,
ਇਹ ਪਿਛਲੇ ਵੀਹ ਸਾਲ ਤੋਂ ਹਾਰ ਬਣਾ ਰਿਹਾ ਜੀ ਇਹ, ਔਰ ਇਹ ਤੋਂ ਵਧੀਆ ਡਿਜ਼ਾਈਨ ਕੋਈ ਨਹੀਂ ਬਣਾ ਸਕਦਾ।
ਲਓ ਜੀ,
ਸਾਡੀ ਗਾਰੰਟੀ ਹੈ, ਪੰਜਾਬ 'ਚ ਵੀ ਨਹੀਂ ਬਣਾ ਸਕਦਾ।
ਹਾਂ, ਪੂਰੇ ਪੰਜਾਬ 'ਚ ਕੋਈ ਸ਼ੇਖਰ ਵਰਮਾ ਤੋਂ ਵਧੀਆ ਹਾਰ ਨਹੀਂ ਬਣਾ ਸਕਦਾ ਜੀ।
ਬਿਲਕੁਲ ਜੀ।
ਆਹ ਦੇਖੋ ਜੀ ਸ਼ੇਖਰ ਵਰਮਾ ਜੀ, ਔਰ ਚੂੜੀ ਬਾਜ਼ਾਰ ਰੋਪੜ ਦੇ ਵਿੱਚ ਹੈਪੀ ਦੀ ਹੱਟੀ ਦੇ ਰਜਨੀਸ਼ ਜੀ ਦੇ ਭਤੀਜਾ ਜੀ। ਆਹ ਦੇਖੋ ਜੀ, ਜ਼ਬਰਦਸਤ ਹਾਰਾਂ ਦੇ ਵਿੱਚ ਕਾਰੀਗਰੀ ਹੈ ਜੀ। ਮੈਂ ਕਹਿੰਦਾ ਲੱਗਦਾ ਮੈਨੂੰ ਗਿਨੀਜ਼ ਬੁੱਕ ਆਫ ਵਰਲਡ ਦੇ ਵਿੱਚ ਤੁਹਾਡਾ ਰਿਕਾਰਡ ਦੇ ਵਿੱਚ ਨਾਮ ਦਰਜ ਕਰਾਉਣਾ ਚਾਹੀਦਾ ਜੀ।
ਜ਼ਰੂਰ ਜ਼ਰੂਰ।
ਕਿਆ ਦੇਖੋ ਜੀ, ਪਾਇਓ ਕੈਮਰਾ ਜੀ, ਕਿੱਦਾਂ ਪਰੋ ਕੇ ਰੱਖੇ ਹੋਏ ਜੀ ਇਹਨਾਂ ਨੇ ਹਾਰ ਜੀ। ਜ਼ਬਰਦਸਤ ਕੰਮ ਹੈ ਜੀ। ਇਹ ਜੇ ਟ੍ਰੇਨਿੰਗ ਕਿੱਥੋਂ ਲਈ ਤੁਸੀਂ ਇਹ?
ਪੂਰੀ ਦੁਕਾਨ ਤੇ।
ਇੱਥੇ ਦੁਕਾਨ ਤੋਂ ਹੀ ਅਸਲੀ ਤੁਰਦੇ ਫਿਰਦੇ ਹੀ ਲੈ ਲਈ ਟ੍ਰੇਨਿੰਗ ਜੀ।
ਹਾਂਜੀ ਹਾਂਜੀ। ਤੁਰਦੇ ਫਿਰਦੇ, ਹਾਂਜੀ।
ਆਹ ਦਿਖਾਏ ਪਿੱਛੇ ਇੱਕ ਹੋਰ ਹਾਰ ਹੈ ਜੀ। ਆਹ ਦੇਖੋ ਜੀ, ਸ਼ੇਖਰ ਵਰਮਾ ਜੀ ਦੀ ਕਾਰੀਗਰੀ ਤੇ ਕਰਿਓ ਕਮੈਂਟ ਜੀ। ਕਹਿੰਦੇ ਜੀ ਰਜਨੀਸ਼ ਜੀ ਕਹਿੰਦੇ ਮੇਰੇ ਭਤੀਜਾ ਜੀ ਹੈ ਔਰ ਪੂਰੇ ਪੰਜਾਬ 'ਚ ਅਜਿਹੇ ਕੋਈ ਹਾਰ ਨਹੀਂ ਬਣਾ ਸਕਦਾ ਜੀ। ਦੇਖੋ ਜੀ, ਹਾਰਾਂ ਦੀ ਲੋੜ ਪੈਂਦੀ ਹੈ, ਇਹ ਫੇਰ ਰਿਵਾਜ ਸ਼ੁਰੂ ਹੋ ਚੁੱਕੇ ਨੇ ਜੀ। ਜੇਕਰ ਤੁਹਾਨੂੰ ਨੋਟਾਂ ਦੇ ਹਾਰ ਕੋਰੇ ਕਰਾਰੇ ਬੜੇ ਜ਼ਬਰਦਸਤ ਨੋਟ ਚਾਹੀਦੇ, ਹਾਰ ਚਾਹੀਦੇ, ਤਾਂ ਸ਼ੇਖਰ ਵਰਮਾ ਜੀ ਦੀ ਕਾਰੀਗਰੀ ਨੂੰ ਬਣਦਾ ਸਲਾਮ ਜੀ, ਸਲੂਟ ਬਣਦਾ ਜੀ। ਕਰਤਾ ਕਮਾਲ ਜੀ ਇਹਨਾਂ ਨੇ ਜੀ।
ਤੇ ਡਾਲਰ ਦਾ।
ਅੱਗੇ ਵੀ ਦਿਖਾਓ ਜੀ, ਇਹ ਵੀ ਤੁਸੀਂ ਬਣਾਏ ਹੋਏ ਆ?
ਹਾਂ,
ਲਓ ਜੀ ਰਜਨੀਸ਼ ਜੀ, ਬੰਦੇ ਬੜੇ ਹੀਰੇ ਰੱਖੇ ਹੋਏ ਤੁਸੀਂ ਹੈ, ਭਤੀਜਾ ਜੀ ਤੁਹਾਡੇ ਹੈ, ਕਮਾਲ ਦੀ ਗੱਲ ਆ।
ਭਤੀਜੇ ਹੈ ਜੀ। ਲਾ ਡਾਲਰ।
ਆ ਦਿਖਾਓ ਜੀ ਹਾਰ, ਡਾਲਰਾਂ ਦਾ ਹਾਰ ਵੀ। ਆ ਦੇਖੋ ਜੀ ਕਿੰਨੇ ਚਾਅ ਦੇ ਨਾਲ ਆ। ਇਹ ਕਿੰਨਾ ਕੁ ਟਾਈਮ ਲੱਗਦਾ ਇਹਨੂੰ ਬਣਾਉਣ 'ਚ ਜੀ?
ਇਹਨੂੰ ਇੱਕ ਘੰਟਾ ਲੱਗਦਾ ਜੀ ਸਾਰਾ ਹੀ।
ਇੱਕ ਘੰਟਾ ਜੀ, ਇੱਕ ਘੰਟੇ 'ਚ ਤਿਆਰ ਕਰ ਦਿੰਦੇ ਆ ਇਹ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ,
ਹੂੰ, ਨੋਟ ਤੁਸੀਂ ਅਰੇਂਜ ਕਰ ਦਿੰਦੇ ਸਾਰੇ ਕੋਰੇ, ਸਾਰਾ ਕੁਝ ਹਾਰ ਬਣਾ ਕੇ ਦੇਣਾ ਬਸ।
ਬਿਲਕੁਲ ਸਭ ਕੁਝ ਅਸੀਂ ਅਰੇਂਜ ਕਰ ਦਿੰਦੇ ਹਾਂ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਸ਼ੇਖਰ ਜੀ ਕਮਾਲ ਕਰਦਾ ਜੀ ਤੁਸੀਂ, ਮਨ ਖੁਸ਼ ਕਰਤਾ, ਰੂਹ ਖੁਸ਼ ਕਰਤੀ। ਆਹ ਦੇਖੋ ਜੀ ਪੈਕਿੰਗ ਮਟੀਰੀਅਲ ਦਾ, ਦੇਖੋ ਅੱਜ ਕੱਲ ਬੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਖੁੱਲੀਆਂ ਹੋਈਆਂ, ਪਰ ਇਹਨਾਂ ਨੇ ਇਹ ਕੰਪਨੀ ਜਿਹੜੀ ਹੈ ਪੂਰੀਆਂ ਕੰਪਨੀਆਂ ਵੀ ਵੱਡੀਆਂ ਵੱਡੀਆਂ ਫੇਲ ਕਰਕੇ ਰੱਖਤੀਆਂ ਜੀ। ਕਰਤਾ ਕਮਾਲ ਜੀ। ਆਹ ਦੇਖੋ ਇੱਥੇ ਪਾਇਓ ਕੈਮਰਾ ਜੀ, ਆਹ ਦੇਖੋ ਕਿਆ ਡਾਲਰਾਂ ਦਾ ਹਾਰ ਹੈ ਜੀ ਇਹ, U S dollar, U S dollar ਹੈ।
ਹਾਂਜੀ, ਇਹ dollar U S dollar ਹੈ ਜੀ ਇਹ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਅਸਲੀ ਜੀ।
ਹਾਂ, ਅਸਲੀ, ਬਿਲਕੁਲ ਬਿਲਕੁਲ ਅਸਲੀ। ਇਹਨਾਂ ਲਈ ਤਾੜੀਆਂ ਹੋ ਜਾਣ ਜੀ, ਜ਼ੋਰਦਾਰ ਤਾੜੀਆਂ ਜੀ। ਆਹ ਦੇਖੋ ਜੀ ਕਾਰੀਗਰੀ ਹੁੰਦੀ ਐਦਾਂ ਦੀ ਕਾਰੀਗਰੀ ਜੀ। ਬਣ ਗਈ ਗੱਲ ਦੇਖੋ ਹੈ ਕਿੰਨੇ ਸੌ ਬਟਾ ਸੌ ਨੰਬਰ, ਸੌ ਬਟਾ ਸੌ ਨੰਬਰ ਜੀ।
ਹਾਂਜੀ ਹਾਂਜੀ, ਬਣ ਗਈ ਗੱਲ ਵਧੀਆ। ਹਾਂਜੀ।
ਮੈਂ ਕਹਿੰਦਾ ਜੀ ਹੈਪੀ ਦੀ ਹੱਟੀ ਚੂੜੀ ਬਾਜ਼ਾਰ ਰੋਪੜ ਤੇ ਵਲੌਗ ਬਣਾ ਕੇ ਮਜ਼ਾ ਆ ਗਿਆ ਜੀ। ਜ਼ਬਰਦਸਤ ਕੰਮ ਹੈ ਜੀ।
ਪੂਰਾ ਇੰਨਾ ਸਮਾਨ ਦਿਖਾਤਾ, ਥੱਕ ਗਿਆ ਜੀ ਮੈਂ, ਸੱਚੀ ਕਹਿਣਾ, ਹੱਥ ਜੋੜਦਾ ਜੀ, ਮੈਂ ਥੱਕ ਗਿਆ, ਪੂਰੀ ਥਕਾਵਟ ਹੋ ਗਈ, ਇੰਨੀ ਦੇਰ ਦੇ ਲੱਗੇ ਹੋਏ ਆ ਜੀ। ਮੈਂ ਕਹਿੰਦਾ ਸਮਾਨ ਤਾਂ ਹਜੇ ਵੀ ਮੁੱਕਿਆ ਨਹੀਂ ਹੋਣਾ।
ਚੋੜ ਦਾ ਫਲ ਤਾਂ ਪੰਜ ਪਰਸੈਂਟ ਸਮਾਨ ਵੀ ਨਹੀਂ ਹੋਇਆ।
ਪੰਜ ਪਰਸੈਂਟ ਸਮਾਨ ਵੀ ਨਹੀਂ ਹੋਇਆ।
ਹਾਂਜੀ ਹਾਂਜੀ ਹਾਂਜੀ
ਇਹਦਾ ਮਤਲਬ ਪੂਰੀ ਸੀਰੀਜ਼ ਵਲੌਗਸ ਦੀ ਤਿਆਰ ਕਰਨੀ ਪੈਣੀ ਹੈ।
ਹਾਂਜੀ ਹਾਂਜੀ ਇਹ ਤਾਂ ਜਿੰਨਾ ਵਿਆਹਾਂ ਦਾ ਸਮਾਨ ਸੀ ਨਾ, ਅੱਜ ਸ਼ਗਨ ਤੋਂ ਸ਼ੁਰੂ ਕੀਤਾ ਕੰਮ ਤੇ ਸ਼ਗਨਾਂ ਤੇ ਕੀਤਾ ਹਲੇ।
ਹਾਂ ਹੂੰ
ਬਾਕੀ ਇੰਨਾ ਸਮਾਨ ਆ ਸਾਡੇ ਕੋਲ, ਤੁਸੀਂ ਜਿੰਨੀ ਵਾਰੀ ਮਰਜ਼ੀ ਆਓ, welcome ਹੈ।
ਹੂੰ
ਜਿਹੜੇ ਸਾਡੇ ਕਸਟਮਰ ਨੂੰ ਜੋ ਹੋਰ ਵੀ ਕੋਈ ਚੀਜ਼ ਚਾਹੀਦੀ ਹੋਵੇ, ਸਾਡੇ ਕੋਲ ਆ ਕੇ ਦੇਖੋ, ਅਸੀਂ ਹਰ ਤਰ੍ਹਾਂ ਦਾ ਸਮਾਨ ਵਿਆਹਾਂ ਦਾ ਅਵੇਲੇਬਲ ਕਰ ਦਾਂਗੇ।
ਹੂੰ
ਜੇ ਨਾ ਹੋਊਗਾ ਤਾਂ ਆਰਡਰ ਤੇ ਬਣਵਾ ਕੇ ਦੇਵਾਂਗੇ ਜੀ।
ਆਰਡਰ ਤੇ ਬਣਾ ਕੇ ਦਵਾਂਗੇ।
ਬਿਲਕੁਲ ਬਿਲਕੁਲ ਜੀ,
ਜੇ ਕੋਈ ਕਿਸੇ ਦੀ ਖਾਸ ਰੀਤੀ ਰਿਵਾਜ ਹੈ, ਉਹ ਸਮਝਾ ਦੇਣ ਵੀ ਆਹ ਚੀਜ਼ ਤਿਆਰ ਕਰ ਦੋ, ਕਰ ਦੋਗੇ ਜੀ?
ਉਹ ਉਹੀ ਹੋਊਗੀ ਜੀ ਤਿਆਰ, ਬਿਲਕੁਲ ਇਨ ਬਿਨ।
ਇਨ ਬਿਨ, ਆਹ ਸ਼ਬਦ ਬੜਾ ਵਧੀਆ ਬੋਲਿਆ, ਦੁਬਾਰਾ ਬੋਲਿਓ।
ਹਾਂਜੀ, ਇਨ ਬਿਨ।
ਇਨ ਬਿਨ, ਦੇਖੋ ਜੀ, ਇਨ ਬਿਨ ਚੀਜ਼ਾਂ ਤਿਆਰ ਕਰਕੇ ਦੇਣਗੇ ਜੀ। ਹੈਪੀ ਦੀ ਹੱਟੀ, ਚੂੜੀ ਬਾਜ਼ਾਰ ਰੋਪੜ ਤੋਂ ਇਹ ਵਲੌਗ ਬਣਾਇਆ ਜੀ। ਕਿੱਦਾਂ ਦਾ ਲੱਗਿਆ ਵਲੌਗ, ਕਿੱਦਾਂ ਦੀ ਲੱਗੀ ਗੱਲਬਾਤ ਤੇ ਕਿੱਦਾਂ ਦੀ ਲੱਗੀ ਇਹ ਹੱਟੀ? ਹੱਟੀਆਂ ਦਾ ਸ਼ਹਿਰ, ਹੱਟੀਆਂ ਰੋਪੜ 'ਚ ਮਿਲਦੀਆਂ ਜੀ। ਤੁਹਾਡੇ ਸ਼ਹਿਰ 'ਚ ਵੀ ਜੇਕਰ ਕੋਈ ਮਸ਼ਹੂਰ ਹੱਟੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਨਾਂ ਲਿਖ ਦਿਓ ਉਹਨਾਂ ਦਾ। ਹੱਟੀਆਂ ਦਾ ਸ਼ਹਿਰ ਪੰਜਾਬੀ ਵਿਰਸੇ ਤੇ ਵਿਰਾਸਤ ਦੇ ਨਾਲ ਸੰਬੰਧਿਤ ਹੀ। ਇਹ ਤੰਗ ਗਲੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਜਿਹੜੀਆਂ ਹੱਟੀਆਂ ਨੇ ਨਾ ਜੀ, ਇਹ ਵਾਕਈ ਹੀ ਵਿਰਸੇ ਤੇ ਵਿਰਾਸਤ ਤੇ ਕੰਮ ਕਰ ਰਹੀਆਂ ਨੇ ਜੀ। ਔਰ ਸਭ ਤੋਂ ਵਧੀਆ ਗੱਲ ਹੈ ਕਿ ਤੁਸੀਂ ਦੇਖੋ ਆਪਣੇ ਕਸਟਮਰਸ ਦੇ ਨਾਂ ਤੱਕ ਜਾਣਦੇ ਹੁੰਦੇ ਆ, ਕਸਟਮਰ ਨਾਲ ਤੁਹਾਡਾ ਇੱਕ ਰਿਲੇਸ਼ਨ ਬਣ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਨਹੀਂ ਬਣਦਾ ਜੀ।
ਮਾਲਸ ਦੇ ਵਿੱਚ ਨਹੀਂ ਬਣਦਾ। ਅਸੀਂ ਕਈ ਵਾਰੀ ਮਾਲ 'ਚ ਜਾਂਦੇ, ਮੈਂ ਕੱਲ੍ਹ ਹੀ ਚੰਡੀਗੜ੍ਹ ਸੀ, ਉਹ ਇੱਕ ਬਜ਼ੁਰਗ ਲੇਡੀ ਆਈ, ਉਹ ਕਹਿੰਦੇ ਜੀ ਮੈਨੂੰ ਬੈਠਣ ਨੂੰ ਜਗ੍ਹਾ ਹੀ ਨਹੀਂ ਹੈ ਦੁਕਾਨ 'ਚ ਕਿਤੇ।
ਬਜ਼ੁਰਗਾਂ ਨੂੰ ਨਾ ਜੀ ਇੱਥੇ ਬਿਠਾਉਂਦੇ ਆ, ਇੱਥੇ ਬਿਠਾਉਂਦੇ ਆ ਜੀ ਬਜ਼ੁਰਗਾਂ ਨੂੰ।
ਆ ਇੱਥੇ ਬਿਠਾਉਂਦੇ ਆ ਜੀ, ਕਮਾਲ ਹੈ, ਸਲੂਟ ਬਣਦਾ ਜੀ। ਆਹ ਦੇਖੋ ਜੀ, ਆਹ ਹੈ ਰਿਸ਼ਤਿਆਂ ਦੀ ਗੱਲ ਜੀ। ਛੋਟੇ ਸ਼ਹਿਰਾਂ ਦੇ ਵਿੱਚ ਹੱਟੀਆਂ ਦਾ ਸ਼ਹਿਰ ਔਰ ਰੋਪੜ ਸ਼ਹਿਰ ਜਿਹੜਾ ਇੱਕ ਛੋਟਾ ਜਿਹਾ ਸ਼ਹਿਰ, ਲੇਕਿਨ ਕਾਰਨਾਮੇ ਵੱਡੇ ਆ। ਚੂੜੀ ਬਾਜ਼ਾਰ ਦੇ ਵਿੱਚ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ ਜੀ। ਧੰਨਵਾਦ ਜੀ, ਸ਼ੁਕਰੀਆ ਜੀ, ਮਿਹਰਬਾਨੀ ਜੀ।